ਤੇ ਇਹ ਗੱਲ ਬਾਅਦ ਦੇ ਵਿੱਚ ਆ ਕੇ ਕਿਸੇ ਇਤਿਹਾਸਕਾਰ ਦੇ ਵੱਲੋਂ ਇੱਦਾਂ ਦੀ ਲਿਖ ਦੇਣੀ ਜੋ ਇਹ ਬੋਲ ਕੇ ਦੱਸ ਰਹੇ ਨੇ ਵੀ ਉਹਨਾਂ ਨੂੰ ਉਹਨਾਂ ਨੇ ਸ਼ਰਾਪ ਦੇ ਦਿੱਤਾ ਤੇ ਭਾਈ ਮਨੀ ਸਿੰਘ ਜੀ ਉੱਥੇ ਚੁੱਪ ਹੋ ਗਏ, ਉਹਨਾਂ ਨੂੰ ਆਪਣਾ ਅਹਿਸਾਸ ਹੋਇਆ ਵੀ ਮੈਂ ਖਨੀ ਗਲਤ ਕਰ ਲਿਆ। ਉਹਨਾਂ ਨੇ ਕਿਹਾ ਵੀ ਮੇਰੀ ਸਿੱਖੀ ਤਾਂ ਮੇਰੀ ਸਿੱਖੀ ਕੋ ਸਿੱਖ ਕੇਸਾਂ ਸਵਾਸਾਂ ਸੰਗ ਨਿਭ ਜਾਵੇ, ਮੇਰੀ ਸਿੱਖੀ ਤਾਂ ਸਵਾਸਾਂ ਸੰਗ ਨਿਭ ਜਾਵੇ। ਤਾਂ ਉਹ ਸਿੱਖ ਨੇ ਕਿਹਾ ਵੀ ਤੇਰੀ ਸਿੱਖੀ ਅਚੱਲ ਆ। ਇੱਦਾਂ ਦੀਆਂ ਚੀਜ਼ਾਂ ਦਾ ਸਾਨੂੰ ਵੀ ਥੋੜ੍ਹਾ ਜਿਹਾ ਦਿਮਾਗ ਨੂੰ ਖੋਲ੍ਹਣਾ ਚਾਹੀਦਾ ਵਾ ਵੀ ਕੀ ਇੱਦਾਂ ਦੀਆਂ ਚੀਜ਼ਾਂ ਇੱਕ ਭਾਈ ਮਨੀ ਸਿੰਘ ਜੀ ਵਰਗੇ ਸਿੱਖ 'ਤੇ ਕੀ ਢੁਕਦੀਆਂ ਨੇ, ਕਿ ਅਸੀਂ ਆਪਣੇ ਦਿਮਾਗ ਦਾ ਵਰਤੋਂ ਨਹੀਂ ਸਾਨੂੰ ਕਰਨੀ ਚਾਹੀਦੀ। ਇੱਦਾਂ ਦੀਆਂ ਇੱਦਾਂ ਦੇ ਸਰੋਤ ਤਾਂ, ਇੱਦਾਂ ਦੀਆਂ ਕਿਤਾਬਾਂ ਤਾਂ ਬਹੁਤ ਨੇ ਲਿਖ ਦਿੱਤੀਆਂ ਨੇ ਗੁਰੂ ਪਾਤਸ਼ਾਹ ਜੀ ਦੇ ਸੰਬੰਧ ਦੇ ਵਿੱਚ ਵੀ, ਬਹੁਤ ਹੀ ਜ਼ਿਆਦਾ ਭੱਦੀਆਂ ਸ਼ਬਦਾਵਲੀਆਂ, ਬਹੁਤ ਹੀ ਜ਼ਿਆਦਾ ਇਤਿਹਾਸ ਨੂੰ ਤਰੋੜ ਮਰੋੜ ਕੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਕੋਈ ਨਾ ਕੋਈ ਮੂਰਖ ਬੰਦਾ ਉਹ ਵੀ ਚੀਜ਼ਾਂ ਚੱਕੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਆ ਦੇ ਵਿੱਚ ਸਮਾਂ ਤਾਂ ਕਾਫੀ ਹੋ ਗਿਆ, ਰਾਤ ਦੇ ਕਾਫੀ ਟਾਈਮ ਹੋ ਗਿਆ ਵਾ। ਹਾਂ, ਨੀਂਦ ਜੀ ਨਹੀਂ ਆ ਰਹੀ ਸੀ ਜੋ ਭਾਈ ਮਨੀ ਸਿੰਘ ਜੀ ਤੇ ਕਿੰਤੂ ਪਰੰਤੂ ਪ੍ਰਭ ਸ਼ਰਨਦੀਪ ਸਿੰਘ ਜੀ ਨੇ ਕੀਤੇ ਨੇ, ਤੇ ਉਹਨਾਂ ਨੂੰ ਲੈ ਕੇ ਕੋਈ ਦੇਖੋ ਮੈਂ ਕੋਈ ਵਿਦਵਾਨ ਤਾਂ ਹੈ ਨਹੀਂ ਗਾ, ਨਾ ਮੈਂ ਕੋਈ ਇਸ ਤਰੀਕੇ ਦੀ ਵਿੱਦਿਆ ਪੜ੍ਹੀ ਆ। ਜਿੰਨੀ ਕੁ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਜਿੰਨਾ ਕੁ ਮਹਾਰਾਜ ਨੇ ਸੋਝੀ ਦਿੱਤੀ ਆ, ਉਹਨਾਂ ਨੇ ਕੋਈ ਹੁਣ ਯੂਟਿਊਬ 'ਤੇ ਇੱਕ ਵੀਡੀਓ ਪਾਈ ਆ, ਅਪਲੋਡ ਕੀਤੀ ਆ ਉਹਨਾਂ ਨੇ। ਸਾਰੇ ਦੱਸਿਓ ਵੀਰ ਜਿਹੜੇ ਸੁਣ ਰਹੇ ਨੇ ਵੀ ਵੀਡੀਓ ਆਵਾਜ਼ ਸਹੀ ਆ ਰਹੀ ਆ, ਆਵਾਜ਼ ਦਾ ਦੱਸਿਓ ਤੇ ਲਿਖ ਕੇ ਕਮੈਂਟਾਂ 'ਚ ਦੱਸ ਦਿਓ ਵੀ ਆਵਾਜ਼ ਸਹੀ ਆ ਰਹੀ ਆ। ਜਿਹੜੀ ਉਹਨਾਂ ਨੇ ਮੰਨ ਲਓ ਇਹ ਕੀਤਾ ਵਾ, ਮੈਂ ਹੁਣ ਸੁਣਿਆ ਉਹਨਾਂ ਦਾ ਤੀਹ ਇਕੱਤੀ ਮਿੰਟ ਦਾ, ਉਹਨਾਂ ਨੇ ਕੋਈ ਦੁਬਾਰਾ ਪਾਈ ਆ ਇੱਕ ਵੀਡੀਓ, ਫੇਰ ਦੁਬਾਰਾ ਆਪਣੇ ਯੂਟਿਊਬ ਚੈਨਲ 'ਤੇ ਪਾਈ ਆ ਉਹਨਾਂ ਨੇ ਕੋਈ, ਉਹਦੇ ਵਿੱਚ ਉਹਨਾਂ ਨੇ ਫੇਰ ਜ਼ਿਆਦਾ ਕਾਫੀ ਗੰਭੀਰ ਚੀਜ਼ਾਂ ਬੋਲੀਆਂ ਕਿਸੇ ਇਤਿਹਾਸਕ ਹਵਾਲਿਆਂ ਨੂੰ ਲੈ ਕੇ, ਤੇ ਉਹੀ ਜੋ ਹਵਾਲੇ ਹੈਗੇ ਨੇ ਉਹਨਾਂ ਨੇ ਦੋ ਤਿੰਨ ਹਵਾਲੇ ਦਿੱਤੇ ਨੇ, ਉਹਨਾਂ ਦੇ ਹਵਾਲੇ ਹੀ ਉਹਨਾਂ 'ਤੇ ਆਪਾਂ ਨੇ ਵਿਚਾਰ ਕਰਨੀ ਆ। ਇੱਕ ਤਾਂ ਸਭ ਤੋਂ ਪਹਿਲਾਂ ਇਹ ਕੋਈ ਅੱਜ ਇਹ ਕੋਈ ਮੁੱਦਾ ਨਹੀਂ ਚੱਲ ਰਿਹਾ ਸੀ ਸਿੱਖ ਪੰਥ ਦੇ ਵਿੱਚ ਜਿਹੜਾ ਲਿਆ ਕੇ ਇਹ ਨਵਾਂ ਹੀ ਇੱਕ ਵਿਵਾਦ ਖੜ੍ਹਾ ਕਰ ਦਿੱਤਾ ਗਿਆ, ਕਿਉਂਕਿ ਸਾਡੇ ਤਾਂ ਹੋਰ ਬਹੁਤ ਮਸਲੇ ਨੇ ਜਿਹੜੇ ਸੁਲਝਾਉਣ ਵਾਲੇ ਨੇ। ਦਿਨ ਪ੍ਰਤੀ ਦਿਨ ਸਾਡਾ ਇੱਕ ਮੁੱਕਦਾ ਨਹੀਂ ਹੈਗਾ, ਪੰਜ ਮਸਲੇ ਸਾਡੇ ਅੱਗੇ ਇਸ ਤਰੀਕੇ ਦੇ ਕੱਢ ਕੇ ਰੱਖ ਦਿੱਤੇ ਜਾਂਦੇ ਨੇ ਜਿਹੜੇ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਬੋਲਣਾ ਮਜਬੂਰੀ ਪੈ ਜਾਂਦੀ ਆ ਵੀ ਜੇ ਨਹੀਂ ਬੋਲਦੇ ਚੁੱਪ ਰਹਿੰਦੇ ਆ ਤਾਂ ਕਿਤੇ ਨਾ ਕਿਤੇ ਫਿਰ ਉਹ ਅਸੀਂ ਵੀ ਦੋਸ਼ੀ ਬਣ ਜਾਂਦੇ ਹਾਂ, ਮੈਨੂੰ ਇੱਦਾਂ ਲੱਗਦਾ ਵਾ। ਕਿਉਂਕਿ ਜਿਹੜੀ ਉਹਨਾਂ ਨੇ ਗੱਲ ਇਸ ਤਰੀਕੇ ਦੇ ਨਾਲ ਬੋਲੀ ਆ, ਉਹ ਕਹਿੰਦੇ ਨੇ ਵੀ ਮੈਂ ਕੁਛ ਇਸ ਤਰੀਕੇ ਦੇ ਨਾਲ ਨਹੀਂ ਕਿਹਾ ਵੀ ਜਿਹੜਾ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜੋ ਭਾਈ ਮਨੀ ਸਿੰਘ ਜੀ ਨੇ ਇਸ ਤਰੀਕੇ ਦੀਆਂ ਇੱਦਾਂ ਦੀਆਂ ਕਈ ਗੱਲਾਂ ਕੀਤੀਆਂ ਜਿਹੜੀਆਂ ਕਿਸੇ ਸਿੱਖ ਤੋਂ ਆਸ ਨਹੀਂ ਰੱਖੀ ਜਾ ਸਕਦੀ। ਇਹ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਕਿਰਦਾਰ ਦੇ ਲਈ ਕਿੰਨੀ ਕੁ ਗੱਲ ਇਹ ਫਿੱਟ ਬਹਿੰਦੀ ਆ, ਜਿਹੜੇ ਇਸ ਤਰੀਕੇ ਦੇ ਸ਼ਬਦ ਵਰਤੇ ਜਾਣ ਵੀ ਇੱਕ ਸਿੱਖ ਤੋਂ ਇਹ ਇੱਦਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਸਿਰਫ ਕਿਤਾਬਾਂ ਪੜ੍ਹ ਕੇ ਕੁਛ ਕੁ ਇਤਿਹਾਸਕ ਹਵਾਲਿਆਂ ਨੂੰ ਜਿੱਦਾਂ ਤੁਸੀਂ ਮੰਨਿਆ, ਤੁਸੀਂ ਆਪਣੇ ਮਤ ਦੇ ਅਨੁਸਾਰ ਉਹਨਾਂ ਨੂੰ ਮੰਨਿਆ, ਪਰ ਮੈਂ ਅੱਜ ਤੁਹਾਡਾ ਸੁਣਿਆ, ਦੇਖੋ ਮੈਂ ਕੋਈ ਨਾ ਤਾਂ ਕੋਈ ਮੈਂ ਇਤਿਹਾਸਕ ਗ੍ਰੰਥ ਪੜ੍ਹੇ ਨੇ, ਨਾ ਮੈਨੂੰ ਕੋਈ ਇੰਨੀ ਸੋਝੀ ਆ, ਪਰ ਮੈਂ ਤੁਹਾਡੀ ਵੀਡੀਓ ਹੀ ਮੈਂ ਅੱਜ ਵਾਲੀ ਸੁਣ ਕੇ ਤੇ ਉਹਦੇ ਵਿੱਚੋਂ ਹੀ ਕਈ ਚੀਜ਼ਾਂ ਦੇਖੀਆਂ ਵੀ ਇਹ ਤਾਂ ਦੋ ਚੀਜ਼ਾਂ ਰਲਦੀਆਂ ਹੀ ਨਹੀਂ ਹੈਗੀਆਂ ਜਿਹੜੀਆਂ ਉਹ ਕਹਿ ਰਹੇ ਨੇ। ਤੁਸੀਂ ਸਭ ਤੋਂ ਵੱਡੀ ਇਹ ਪਹਿਲਾਂ ਇਹ ਗੱਲ ਕਹੀ ਆ ਵੀ ਉਹਨਾਂ ਨੇ ਜਿਹੜੇ ਬੰਦ-ਬੰਦ ਕਟਵਾਉਣ ਦੀ ਅੱਜ ਵਾਲੀ ਵੀਡੀਓ ਦੇ ਵਿੱਚ ਉਹਨਾਂ ਦੀ ਮੈਂ ਸਾਰੇ ਸਕਰੀਨਸ਼ਾਟ ਲਏ ਹੋਏ ਨੇ, ਮੈਂ ਉਹ ਵੀ ਤੁਹਾਨੂੰ ਨਾਲ-ਨਾਲ ਉਹਨਾਂ ਦੀ ਵੀਡੀਓ ਕੁਛ ਕੁ ਸਕਰੀਨਸ਼ਾਟ ਜਿਹੜੇ ਮੈਂ ਲਏ ਸੀਗੇ, ਜਿਹੜੇ ਮੈਨੂੰ ਇੱਥੇ ਬੋਲਣ ਦੇ ਵਿੱਚ ਮੰਨ ਲਓ ਸਹਾਈ ਹੋਣਗੇ। ਤੇ ਉਹਨਾਂ ਨੇ ਭਾਈ ਮਨੀ ਸਿੰਘ ਜੀ ਬਾਰੇ ਇਹ ਗੱਲ ਕਹੀ ਵੀ ਉਹਨਾਂ ਨੇ ਜਦੋਂ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਸਰੂਪ ਇੱਕ ਜਿਲਦ ਦੇ ਵਿੱਚ ਕੀਤੇ ਨੇ ਤੇ ਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਇੱਕ ਜਿਲਦ ਦੇ ਵਿੱਚ ਕੀਤੀ ਆ, ਤੇ ਉਦੋਂ ਉਹਨਾਂ ਨੂੰ ਇੱਕ ਸਿੱਖ ਨੇ ਇੱਕ ਕਿਸਮ ਦਾ ਸ਼ਰਾਪ ਦੇਤਾ ਵੀ ਤੁਹਾਡੇ ਟੁਕੜੇ ਟੁਕੜੇ ਹੋਣਗੇ ਸਰੀਰ ਦੇ। ਤੇ ਭਾਈ ਮਨੀ ਸਿੰਘ ਜੀ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਕ ਵਾਲੀਆਂ ਮੈਂ ਗੱਲਾਂ ਕਰ ਰਿਹਾ ਹਾਂ, ਇਹ ਮੇਰੇ ਬੋਲ ਨਹੀਂ ਹੈਗੇ। ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਪਰ ਪ੍ਰਭ ਸ਼ਰਨਦੀਪ ਸਿੰਘ ਜੀ ਦੇ ਉਹਨਾਂ ਦੇ, ਕਿਉਂਕਿ ਮੈਂ ਦੇਖੋ ਬੋਲ ਕੇ ਉਹ ਕਰ ਰਿਹਾ, ਸਤਿਕਾਰ ਦਾ ਮੈਂ ਬਿਲਕੁਲ ਖਿਆਲ ਰੱਖੂੰਗਾ, ਹਨਾ। ਚਲੋ ਜਿਹੜੀ ਉਹਨਾਂ ਨੇ ਵੈਸੇ ਸ਼ਬਦਾਵਲੀ ਵਰਤੀ ਆ ਉਹ ਇੱਕ ਵੱਖਰੀ ਗੱਲ ਆ ਵੀ ਉਹ ਮੇਰਾ ਮਨ ਤਾਂ ਨਹੀਂ ਮੰਨਦਾ, ਪਰ ਚਲੋ ਫਿਰ ਵੀ ਜਦੋਂ ਆਪਾਂ ਵਿਚਾਰ ਕਿਸੇ ਦੇ ਨਾਲ ਕਰਦੇ ਹਾਂ ਤੇ ਆਪਾਂ ਨੂੰ ਸ਼ਬਦਾਂ ਦੀ ਮਰਿਆਦਾ ਵਾ ਜ਼ਰੂਰ ਉਹ ਖਿਆਲ ਰੱਖਣਾ ਚਾਹੀਦਾ ਉਹਦੀ ਮਰਿਆਦਾ ਦਾ, ਸ਼ਬਦਾਂ ਦੀ ਦਾ, ਵੀ ਆਪਾਂ ਇੱਕ ਸਾਰਥਕ ਭਾਸ਼ਾ ਦੇ ਵਿੱਚ ਆਪਣੀ ਗੱਲ ਰੱਖ ਸਕੀਏ। ਜਿੰਨੀ ਕੁ ਮੈਨੂੰ ਜਾਣਕਾਰੀ ਆ ਮੈਂ ਉਨੀ ਕੁ ਰੱਖੂੰਗਾ, ਮੈਂ ਕੋਈ ਵਿਦਵਾਨ ਨਹੀਂ ਹੈਗਾ, ਨਾ ਮੈਂ ਕੋਈ ਬੜਾ ਪੜ੍ਹਿਆ ਲਿਖਿਆ ਵਾਂ। ਭਾਈ ਮਨੀ ਸਿੰਘ ਜੀ ਦਾ ਉਹਨਾਂ ਨੇ ਕਿਹਾ ਵੀ ਇੱਕ ਸਿੱਖ ਨੇ ਉਹਨਾਂ ਨੂੰ ਸ਼ਰਾਪ ਦੇ ਦਿੱਤਾ ਵੀ ਉਹਨਾਂ ਦੇ ਬੰਦ-ਬੰਦ ਕੱਟੇ ਜਾਣਗੇ, ਉਹਨਾਂ ਦੇ ਸਰੀਰ ਦੇ ਟੁਕੜੇ ਹੋਣਗੇ, ਵੀ ਉਹਨਾਂ ਨੇ ਗੁਰਬਾਣੀ ਇਕੱਠੀ ਕਰ ਦਿੱਤੀ ਆ। ਜੇ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ ਤੇ ਇਹ ਬਚਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਹੀ ਸ੍ਰੀ ਦਮਦਮਾ ਸਾਹਿਬ ਹੋ ਗਏ ਸੀ ਬਾਬਾ ਦੀਪ ਸਿੰਘ ਜੀ ਨੂੰ ਤੇ ਭਾਈ ਮਨੀ ਸਿੰਘ ਜੀ ਨੂੰ। ਜਦੋਂ ਅਠਤਾਲੀ ਸਿੰਘਾਂ ਨੇ ਗੁਰਬਾਣੀ ਦੇ ਅਰਥ ਗੁਰੂ ਪਾਤਸ਼ਾਹ ਜੀ ਦੇ ਮੁਖੋਂ ਸੁਣੇ ਤੇ ਉਦੋਂ ਹੀ ਮਹਾਰਾਜ ਨੇ ਜਦੋਂ ਟਕਸਾਲਾਂ ਦੀ ਸੇਵਾ ਇਹ ਦੋ ਪੂਰਨ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਸੌਂਪੀ ਆ, ਉਦੋਂ ਹੀ ਮਹਾਰਾਜ ਨੇ ਕਹਿਤਾ ਸੀ ਵੀ ਚਾਹੇ ਤੁਹਾਡਾ ਸੀਸ ਲਹਿ ਜਾਵੇ ਤੁਹਾਡੇ ਆਨੰਦ ਦੇ ਵਿੱਚ ਫਰਕ ਨਹੀਂ ਪਵੇਗਾ। ਤੇ ਭਾਈ ਮਨੀ ਸਿੰਘ ਜੀ ਨੂੰ ਮਹਾਰਾਜ ਨੇ ਬਚਨ ਕੀਤੇ ਸੀ ਵੀ ਚਾਹੇ ਤੁਹਾਡਾ ਬੰਦ-ਬੰਦ ਕੱਟਿਆ ਜਾਵੇ ਤੁਹਾਡੇ ਆਨੰਦ ਦੇ ਵਿੱਚ ਫਰਕ ਨਹੀਂ ਪਵੇਗਾ। ਤੇ ਇਹ ਗੱਲ ਬਾਅਦ ਦੇ ਵਿੱਚ ਆ ਕੇ ਕਿਸੇ ਇਤਿਹਾਸਕਾਰ ਦੇ ਵੱਲੋਂ ਇੱਦਾਂ ਦੀ ਲਿਖ ਦੇਣੀ ਜੋ ਇਹ ਬੋਲ ਕੇ ਦੱਸ ਰਹੇ ਨੇ ਵੀ ਉਹਨਾਂ ਨੂੰ ਉਹਨਾਂ ਨੇ ਸ਼ਰਾਪ ਦੇ ਦਿੱਤਾ ਤੇ ਭਾਈ ਮਨੀ ਸਿੰਘ ਜੀ ਉੱਥੇ ਚੁੱਪ ਹੋ ਗਏ, ਉਹਨਾਂ ਨੂੰ ਆਪਣਾ ਅਹਿਸਾਸ ਹੋਇਆ ਵੀ ਮੈਂ ਖਨੀ ਗਲਤ ਕਰ ਲਿਆ। ਉਹਨਾਂ ਨੇ ਕਿਹਾ ਵੀ ਮੇਰੀ ਸਿੱਖੀ ਤਾਂ ਮੇਰੀ ਸਿੱਖੀ ਕੋ ਕੇਸਾਂ ਸਵਾਸਾਂ ਸੰਗ ਨਿਭ ਜਾਵੇ, ਮੇਰੀ ਸਿੱਖੀ ਤਾਂ ਸਵਾਸਾਂ ਸੰਗ ਨਿਭ ਜਾਵੇ। ਤਾਂ ਉਹ ਸਿੱਖ ਨੇ ਕਿਹਾ ਵੀ ਤੇਰੀ ਸਿੱਖੀ ਅਚੱਲ ਆ।
ਇੱਦਾਂ ਦੀਆਂ ਚੀਜ਼ਾਂ ਦਾ ਸਾਨੂੰ ਵੀ ਥੋੜ੍ਹਾ ਜਿਹਾ ਦਿਮਾਗ ਨੂੰ ਖੋਲ੍ਹਣਾ ਚਾਹੀਦਾ ਵਾ ਵੀ ਕੀ ਇੱਦਾਂ ਦੀਆਂ ਚੀਜ਼ਾਂ ਇੱਕ ਭਾਈ ਮਨੀ ਸਿੰਘ ਜੀ ਵਰਗੇ ਸਿੱਖ 'ਤੇ ਕੀ ਢੁਕਦੀਆਂ ਨੇ, ਕਿ ਅਸੀਂ ਆਪਣੇ ਦਿਮਾਗ ਦਾ ਵਰਤੋਂ ਨਹੀਂ ਸਾਨੂੰ ਕਰਨੀ ਚਾਹੀਦੀ। ਇੱਦਾਂ ਦੀਆਂ ਇੱਦਾਂ ਦੇ ਸਰੋਤ ਤਾਂ, ਇੱਦਾਂ ਦੀਆਂ ਕਿਤਾਬਾਂ ਤਾਂ ਬਹੁਤ ਨੇ ਲਿਖ ਦਿੱਤੀਆਂ ਨੇ ਗੁਰੂ ਪਾਤਸ਼ਾਹ ਜੀ ਦੇ ਸੰਬੰਧ ਦੇ ਵਿੱਚ ਵੀ, ਬਹੁਤ ਹੀ ਜ਼ਿਆਦਾ ਭੱਦੀਆਂ ਸ਼ਬਦਾਵਲੀਆਂ, ਬਹੁਤ ਹੀ ਜ਼ਿਆਦਾ ਇਤਿਹਾਸ ਨੂੰ ਤਰੋੜ ਮਰੋੜ ਕੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਕੋਈ ਨਾ ਕੋਈ ਮੂਰਖ ਬੰਦਾ ਉਹ ਵੀ ਚੀਜ਼ਾਂ ਚੱਕੂਗਾ, ਕਿਉਂਕਿ ਗੁਰੂ ਪਾਤਸ਼ਾਹ ਜੀ ਉਹਨਾਂ ਦਾ ਹਵਾਲਾ ਦੇ ਕੇ ਗੁਰੂ ਪਾਤਸ਼ਾਹ ਜੀ ਤੇ ਕਿੰਤੂ ਪਰੰਤੂ ਕਰਨ ਲੱਗ ਜਾਣਗੇ। ਇਹ ਚੀਜ਼ਾਂ ਉਹਨਾਂ ਨੂੰ ਵੀ ਦੇਖਣੀਆਂ ਚਾਹੀਦੀਆਂ ਸੀ ਵੀ ਇਹਦੇ ਵਿੱਚ ਕਿੰਨੀ ਕੁ ਜ਼ਿਆਦਾ, ਚਾਹੇ ਉਹਨਾਂ ਨੇ ਆਪਣੇ ਕੋਲੋਂ ਨਹੀਂ ਕਹੀਆਂ, ਕਿਸੇ ਇਤਿਹਾਸਕ ਸਰੋਤ ਤੋਂ ਚੱਕ ਲਈਆਂ, ਪਰ ਉਹ ਇਤਿਹਾਸਕ ਸਰੋਤ ਨੂੰ ਫਰੋ ਫਰੋਲਣਾ ਤਾਂ ਇੱਕ ਸਿੱਖ ਦਾ ਫਰਜ਼ ਬਣਦਾ ਨਾ ਵੀ ਇਹ ਗੱਲ ਕਿਹੜੀ ਸ਼ਖਸੀਅਤ ਦੇ ਲਈ ਕੀ ਕੀਤੀ ਜਾ ਰਹੀ ਹੈ, ਕੀ ਇਹ ਹੋ ਸਕਦੀ ਹੈ, ਕੀ ਇਹ ਜਾਇਜ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਿਖਾ ਕੇ ਲਵਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤਿਆਰ ਕੀਤੇ ਹੋਣ ਸ੍ਰੀ ਦਮਦਮਾ ਸਾਹਿਬ, ਤੇ ਬਾਅਦ ਦੇ ਵਿੱਚ ਭਾਈ ਮਨੀ ਸਿੰਘ ਜੀ ਦੇ ਜੋ ਇਹ ਇਤਿਹਾਸਕ ਸਰੋਤ ਦੱਸ ਰਹੇ ਨੇ ਉਹਨਾਂ ਦੇ ਵਿੱਚ ਐਡੇ ਵੱਡੇ ਇਲਜ਼ਾਮ ਲਗਾ ਦਿੱਤੇ ਜਾਣ ਵੀ ਜਿਹਦੇ ਵਿੱਚ ਇਹ ਕਿਹਾ ਜਾਵੇ ਵੀ ਭਾਈ ਮਨੀ ਸਿੰਘ ਜੀ ਨੇ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਲੜੀਵਾਰ ਕੀਤੀ, ਉਹਦੇ ਵਿੱਚੋਂ ਭਗਤਾ ਬਾਣੀ ਕੱਢ ਦਿੱਤੀ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਕ ਕਰਕੇ ਪਿੱਛੋਂ ਲਿਖ ਦਿੱਤੀ ਭਗਤਾ ਭਗਤਾਂ ਦੀ ਬਾਣੀ। ਜਦੋਂ ਉਸ ਸਿੱਖ ਨੇ ਸਵਾਲ ਕੀਤਾ ਭਾਈ ਮਨੀ ਸਿੰਘ ਜੀ ਨੂੰ ਵੀ ਇਹ ਤੂੰ ਕੀ ਕੀਤਾ, ਇਹ ਤੁਸੀਂ ਕੀ ਕੀਤਾ, ਇਹ ਤੂੰ ਕੀ ਕੀਤਾ, ਚਲੋ ਜਿੱਦਾਂ ਉਹ ਗੱਲ ਕਰ ਰਹੇ ਆ ਵੀ ਤੁਸੀਂ ਭਗਤਾਂ ਨੂੰ, ਤੇ ਭਾਈ ਮਨੀ ਸਿੰਘ ਜੀ ਦਾ ਜਵਾਬ ਸੀ ਵੀ ਭਗਤ ਗੁਰੂ ਦੇ ਬਰਾਬਰ ਨਹੀਂ ਹੈਗੇ, ਇਸ ਕਰਕੇ ਮੈਂ ਪਿੱਛੇ ਰੱਖੇ ਆ। ਭਾਈ ਮਨੀ ਸਿੰਘ ਜੀ ਤੋਂ ਗੁਰਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਵਾਈ ਹੋਵੇ ਲੜੀਵਾਰ, ਜਿਸ ਤਰੀਕੇ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਹੈਗੇ ਨੇ, ਕੀ ਕੋਈ ਸਿੱਖ ਇਸ ਤਰੀਕੇ ਦੀ ਕੁਤਾਹੀ ਜਾਂ ਇਸ ਤਰੀਕੇ ਦਾ ਕੋਈ ਸੋਚ ਵੀ ਸਕਦਾ ਆਮ ਸਿੱਖ ਵੀ ਗੁਰੂ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨਾਂ ਤੋਂ ਮੁਨਕਰ ਹੋ ਕੇ ਉਹ ਆਪਣੀ ਮੱਤ ਅਜਮਾ ਲਵੇ? ਜਿਹੜੇ ਇਲਜ਼ਾਮ ਇਹਨਾਂ ਨੇ ਭਾਈ ਮਨੀ ਸਿੰਘ ਜੀ ਤੇ ਇਹ ਕਿਸੇ ਦੇ ਇਤਿਹਾਸਕ ਸਰੋਤਾਂ ਨੂੰ ਮੁੱਖ ਰੱਖ ਕੇ ਲਗਾ ਦਿੱਤੇ ਨੇ, ਆਪਾਂ ਨੂੰ ਇੱਦਾਂ ਦਾ ਦਿਮਾਗ ਤਾਂ ਵਰਤਣਾ ਚਾਹੀਦਾ ਵਾ ਵੀ ਕਿੱਡੀ ਵੱਡੀ ਗੱਲ ਆਪਾਂ ਕਹਿਣ ਜਾ ਰਹੇ ਹਾਂ, ਕਿੱਡੀ ਵੱਡੀ ਇਸ ਚੀਜ਼ ਦੀ ਜ਼ਿੰਮੇਵਾਰੀ ਬਣਦੀ ਆ। ਕਿਉਂਕਿ ਅੱਜ ਕੱਲ੍ਹ ਇਹ ਸਾਡੀਆਂ ਧੜੇਬੰਦੀਆਂ ਦੀਆਂ ਤਾਂ ਲੜਾਈਆਂ ਹੈ ਨਹੀਂ ਵੀ ਅਸੀਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਦਈਏ ਤਾਂ ਸਾਡੇ ਕਿਰਦਾਰ ਤੇ ਕੋਈ ਉਂਗਲ ਉੱਠ ਜਾਵੇ ਤਾਂ ਚਲੋ ਕੋਈ ਗੱਲ ਨਹੀਂ। ਫੇਰ ਮੈਂ ਹੁਣ ਥੋੜ੍ਹਾ ਜਿਹਾ ਇਹਨਾਂ ਦੇ ਜੋ ਇਹਨਾਂ ਦੀ ਵੀਡੀਓ 'ਚੋਂ ਸਕਰੀਨਸ਼ਾਟ ਨੇ, ਮੈਂ ਉਹਦੇ ਵਿੱਚੋਂ ਹੀ ਕੁਛ ਕੁ ਹਵਾਲੇ ਤੁਹਾਨੂੰ ਦਊਂਗਾ ਜੋ ਇਹਨਾਂ ਨੇ ਕਹੇ ਨੇ। ਜੋ ਦੋ ਤਰੀਕੇ ਦੀਆਂ ਚੀਜ਼ਾਂ ਇਹਨਾਂ ਨੇ ਕਹੀਆਂ ਨੇ, ਉਹ ਦੋ ਤਰੀਕੇ ਦੀਆਂ ਚੀਜ਼ਾਂ ਹੀ ਆਪਸ ਦੇ ਵਿੱਚ ਮੇਲ ਨਹੀਂ ਖਾਂਦੀਆਂ। ਉਹਨਾਂ ਦਾ ਕਹਿਣਾ ਇਹ ਆ ਵੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਦੇ ਸਰੂਪ ਨੇ ਜਿਹੜੇ ਉਹ ਭਾਈ ਮਨੀ ਸਿੰਘ ਜੀ ਨੇ ਇਕੱਠੇ ਕਰਵਾ ਕੇ ਗੁਰਬਾਣੀ ਨੂੰ ਇਕੱਠਾ ਕੀਤਾ, ਪਹਿਲਾਂ ਪੋਥੀਆਂ ਦੇ ਵਿੱਚ ਸੀ ਉਹ, ਉਹਨਾਂ ਦੇ ਹਵਾਲਾ ਉਹਨਾਂ ਦਾ। ਹੁਣ ਇਹ ਮੈਂ ਸਕਰੀਨਸ਼ਾਟ ਲਿਆ ਉਹਨਾਂ ਦੀ ਵੀਡੀਓ ਦੇ ਵਿੱਚੋਂ ਹੀ, ਤੁਹਾਨੂੰ ਇੱਦਾਂ ਦਿਖਦੀ ਨਹੀਂ ਹੋਣੀ, ਨਾਲ ਉਹਨਾਂ ਨੇ ਉਹਨਾਂ ਦੀ ਫੋਟੋ ਉਹਨਾਂ ਦੀ ਯੂਟਿਊਬ ਤੋਂ ਹੈ ਨਾ, ਉਹਨਾਂ ਕੋਈ ਯੂਟਿਊਬ ਚੈਨਲ ਆ ਤੇ ਉਹਦੇ ਤੋਂ ਉਹਨਾਂ ਨੇ ਜਾਣੀ ਕਿ ਇਹ ਪਾਇਆ। ਉਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵਾ ਵੀ ਉਹਨਾਂ ਨੇ ਕਿਸ ਸਰੋਤ ਦੇ ਅਰਥ ਕਿਸ ਤਰੀਕੇ ਦੇ ਨਾਲ ਕਰਕੇ ਪੇਸ਼ ਕੀਤੇ ਨੇ। ਉਹਨਾਂ ਨੇ ਇਹਨੂੰ ਕਿਹਾ ਵਾ ਸੰਮਤ ਸਤਾਰਾਂ ਸੌ ਪਚਵੰਜੇ, ਸਤਾਰਾਂ ਸੌ ਪਚਵੰਜਾ ਸੰਮਤ ਸਿੱਖਾ ਬਿਨਤੀ ਸਾਹਿਬ ਅੱਗੇ ਸੀ ਕੀਤੀ। ਸੰਮਤ ਸਤਾਰਾਂ ਸੌ ਪਚਵੰਜਾ ਦੇ ਵਿੱਚ ਸਿੱਖਾਂ ਨੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਗਰੀਬ ਨਿਵਾਜ ਜੋ ਬਚਨ ਹੋਵੈ ਤਾਂ ਦੋਹਾਂ ਗ੍ਰੰਥਾਂ ਦੀ ਜਿਲਦ ਇੱਕ ਚਹੀਏ ਕਰ ਲੀਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਦਸਮ ਗ੍ਰੰਥ ਸਾਹਿਬ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਹੇ ਗਰੀਬ ਨਿਵਾਜ, ਕੀ ਦੋਵੇਂ ਗ੍ਰੰਥਾਂ ਦੀ ਜਿਲਦ ਨੂੰ ਇੱਕ ਕਰ ਦਈਏ? ਤੁਸੀਂ ਹੀ ਆਪਣੀ ਵੀਡੀਓ ਦੇ ਵਿੱਚ ਬੋਲ ਰਹੇ ਹੋ, ਇੱਥੇ ਦੋ ਗ੍ਰੰਥਾਂ ਦੀ ਗੱਲ ਆ ਗਈ ਆ ਸਤਾਰਾਂ ਸੌ ਪਚਵੰਜਾ ਦੇ ਵਿੱਚ, ਇੱਥੇ ਪੋਥੀਆਂ ਦੀ ਗੱਲ ਨਹੀਂ ਚੱਲ ਰਹੀ। ਦੋ ਗ੍ਰੰਥ ਆਲਰੇਡੀ ਫਿਰ ਤਿਆਰ ਹੋ ਚੁੱਕੇ ਨੇ ਤੁਹਾਡੇ ਕਹਿਣ ਦੇ ਮੁਤਾਬਕ ਹੀ, ਤਾਂ ਹੀ ਸਿੱਖਾਂ ਨੇ ਬੇਨਤੀ ਕੀਤੀ ਉਹਨਾਂ ਨੂੰ ਇੱਕ ਜਿਲਦ ਦੇ ਵਿੱਚ ਕਰਨ ਦੀ। ਜੇ ਪੋਥੀਆਂ ਦੇ ਵਿੱਚ ਹੁੰਦੀ ਫਿਰ ਗ੍ਰੰਥ ਦੋ, ਦੋਹਾਂ ਗ੍ਰੰਥਾਂ ਦੀ ਜਿਲਦ। ਇਹ ਤੁਹਾਡੀ ਹੀ ਵੀਡੀਓ ਦਾ ਸਕਰੀਨਸ਼ਾਟ ਮੈਂ ਤੁਹਾ ਤੁਸੀਂ ਜੋ ਪੜ੍ਹ ਕੇ ਸੁਣਾਇਆ ਉਹੀ ਸੁਣਾ ਰਿਹਾ। ਸਾਹਿਬ ਬਚਨ ਕੀਤਾ, ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ, ਆਦ ਗੁਰੂ ਹੈ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਨੇ, ਜਿਨ੍ਹਾਂ ਨੂੰ ਗੁਰਤਾ ਗੱਦੀ ਮਹਾਰਾਜ ਨੇ ਦਿੱਤੀ। ਆਦ ਗੁਰੂ ਹੈ ਗ੍ਰੰਥ। ਗੁਰਤਾ ਗੱਦੀ ਗੁਰੂ ਪਾਤਸ਼ਾਹ ਜੀ ਨੇ ਬਾਅਦ ਦੇ ਵਿੱਚ ਸ੍ਰੀ ਹਜੂਰ ਸਾਹਿਬ ਜਾ ਕੇ ਮਹਾਰਾਜ ਨੂੰ ਬਖਸ਼ੀ ਹੈ। ਤੇ ਆਦ ਗੁਰੂ ਹੈ ਗ੍ਰੰਥ, ਉੱਥੇ ਉਹਨਾਂ ਨੇ ਜਾਣੀ ਕਿ ਇਹ ਹਵਾਲਾ ਇਹਨਾਂ ਦੇ ਵਿੱਚੋਂ ਹੀ ਆ ਵੀ ਉਹਨਾਂ ਨੇ ਸਤਾਰਾਂ ਸੌ ਪਚਵੰਜਾ ਦੇ ਵਿੱਚ ਹੀ ਹਵਾਲਾ ਇਹ ਦਿੱਤਾ ਵੀ ਉਹਨਾਂ ਨੇ ਲਿਖਿਆ ਆਦ ਗੁਰੂ ਹੈ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਵੀ ਆ ਉਹਨਾਂ ਨੇ ਜਾਣੀ ਕਿ ਸਤਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਇਹ ਗੱਲ ਕਹਿਤੀ ਆ ਵੀ ਗੁਰੂ ਪਾਤਸ਼ਾਹ ਜੀ ਨੇ ਅੱਗਿਓਂ ਕਿਹਾ ਆਦ ਗੁਰੂ ਹੈ ਗ੍ਰੰਥ, ਇਹ ਅਸਾਡੀ ਹੈ ਖੇਡ, ਜੁਦਾ ਰਹੇ ਮਨ ਮੰਥ। ਜਦੋਂ ਸਤਾਰਾਂ ਸੌ ਪਚਵੰਜਾ ਦੇ ਵਿੱਚ ਤਾਂ ਮੈਨੂੰ ਲੱਗਦਾ ਸ਼ਾਇਦ ਗੁਰੂ ਪਾਤਸ਼ਾਹ ਜੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਨਹੀਂ ਸੀ, ਤੇ ਪਰ ਇਹਦੇ ਵਿੱਚ ਆਦ ਗੁਰੂ ਹੈ ਗ੍ਰੰਥ ਲਿਖਿਆ। ਪਹਿਲਾਂ ਆਦ ਗ੍ਰੰਥ ਸਾਹਿਬ ਜੀ ਹੁੰਦੇ ਸੀਗੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ, ਗੁਰਤਾ ਗੱਦੀ ਤੋਂ ਬਾਅਦ ਦੇ ਵਿੱਚ ਆਦ ਸ੍ਰੀ ਗ੍ਰੰਥ ਸਾਹਿਬ ਜੀ ਉਚਾਰਨ ਹੁੰਦਾ ਰਿਹਾ। ਚਲੋ ਰਹੋ ਵਿਚਾਰੇ ਵਿਦਵਾਨਾਂ ਦੀਆਂ ਨੇ, ਮੈਨੂੰ ਇਹਨਾਂ ਉਹਦੇ ਵਿੱਚ ਨਹੀਂ ਜਾਣਕਾਰੀ, ਪਰ ਇਹ ਸਤਾਰਾਂ ਸੌ ਪਚਵੰਜਾ ਦੇ ਵਿੱਚ ਹੀ ਇਹ ਉਹਨਾਂ ਨੇ ਲਿਖ ਦਿੱਤਾ। ਜਦੋਂ ਸਤਾਰਾਂ ਸੌ ਪਚਵੰਜਾ ਦੇ ਵਿੱਚ ਹੁਣ ਆਪਾਂ ਇਹਨੂੰ ਸਤਵੰਜਾ ਸਾਲ ਘਟਵਾ ਲਈਏ, ਸਤਵੰਜਾ ਸਾਲ ਘਟਾ ਲਈਏ, ਉਹਨੂੰ ਬਣਾ ਲਈਏ ਈਸਵੀ, ਈਸਵੀ ਬਣਦੀ ਆ ਸੋਲਾਂ ਸੌ ਅਠਾਨਵੇਂ। ਸੋਲਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਗੁਰੂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਸਰੂਪ ਤਿਆਰ ਹੋ ਚੁੱਕੇ ਸੀ। ਕਿਉਂਕਿ ਮੇਰਾ ਲਾਈਵ ਹੋਣ ਦਾ ਕੋਈ ਮਤਲਬ ਕਿ ਉਹ ਇਸੇ ਕਰਕੇ ਮੈਂ ਇਹਨਾਂ ਗੱਲਾਂ ਕਰਕੇ ਤਾਂ ਨਹੀਂ ਹੋਣਾ ਸੀ, ਕਿਉਂਕਿ ਮੇਰੇ ਕੋਲੇ ਉਹਦੇ ਪੁਖਤਾ ਸਬੂਤ ਨੇ। ਮੇਰੇ ਕੋਲੇ ਸੋਲਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਤਿਆਰ ਹੋਏ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਸਾਰੀ ਹੀ ਉਹਨਾਂ ਦੀ ਫੋਟੋਗ੍ਰਾਫੀ ਹੋਈ ਹੋਈ ਆ ਉਹ ਸਰੂਪਾਂ ਦੀ, ਪਟਨਾ ਸਾਹਿਬ ਜਿਹੜੇ ਸੁਸ਼ੋਭਿਤ ਨੇ। ਮੈਂ ਜੇ ਮੈਨੂੰ ਹੋ ਸਕਿਆ ਤੇ ਮੈਂ ਕਮੈਂਟਾਂ ਦੇ ਵਿੱਚ ਉਹ ਸਾਰੇ ਹੀ ਸਕਰੀਨਸ਼ਾਟ ਪਾਉਂਗਾ, ਤੁਸੀਂ ਉਹਦੇ ਤੇ ਪੜ੍ਹ ਲਿਓ। ਬਕਾਇਦਾ ਉਹਨਾਂ ਦੇ ਵਿੱਚ ਲਿਖਿਆ ਹੋਇਆ, ਉਹਨਾਂ ਦੇ ਵਿੱਚ ਤਰੀਕ ਵੀ ਪਾਈ ਹੋਈ ਆ।
ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਉਹਦੇ ਵਿੱਚ ਸਤਾਰਾਂ ਸੌ ਪਚਵੰਜਾ ਸੰਮਤ ਲਿਖਿਆ, ਇਹ ਇਹਦੇ ਵਿੱਚ ਦਿਖਣੀ ਨਹੀਂ ਹੈਗੀ ਵੈਸੇ, ਜਿੰਨੀ ਕੁ ਵੀ ਦਿਖਦੀ ਆ। ਇਹ ਉਹਨਾਂ ਦੀ ਪਹਿਲੇ ਅੰਗ ਦੀ ਫੋਟੋ ਆ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਸੋਲਾਂ ਸੌ ਅਠਾਨਵੇਂ ਈਸਵੀ ਦੇ ਵਿੱਚ, ਜਿੱਥੇ ਦੀ ਸਤਾਰਾਂ ਸੌ ਪਚਵੰਜਾ ਸੰਮਤ ਦੀ ਤੁਸੀਂ ਗੱਲ ਕਰ ਰਹੇ ਹੋ। ਸਤਾਰਾਂ ਸੌ ਪਚਵੰਜਾ ਈਸਵੀ ਜਿਹੜੇ ਸਰੂਪ ਤਿਆਰ ਹੋਏ ਸੀ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਪਟਨਾ ਸਾਹਿਬ ਸੁਸ਼ੋਭਿਤ ਨੇ, ਉਹ ਇਹ ਨਹੀਂ। ਇਹਨਾਂ ਦੀ ਸਾਰੀ ਹੀ ਜਾਪ ਸਾਹਿਬ ਤੋਂ ਲੈ ਕੇ ਅਖੀਰ ਤੱਕ ਸਾਰੀ ਫੋਟੋਗ੍ਰਾਫੀ ਜਿਹੜੀ ਹੋਈ ਹੋਈ ਹੈ ਸਰੂਪ ਦੀ, ਉਹ ਸਾਰੀ ਮੇਰੇ ਦੇ ਕੋਲ ਆ। ਜਿਹਨੇ ਵੀ ਕੋਈ ਚਾਹਵੇ ਜਦ ਮਰਜ਼ੀ ਮੇਰੇ ਤੋਂ ਲੈ ਸਕਦਾ ਹਨ। ਠੀਕ ਆ ਜੀ। ਤੇ ਤੁਸੀਂ ਕਹਿ ਰਹੇ ਹੋ ਵੀ ਭਾਈ ਮਨੀ ਸਿੰਘ ਜੀ ਨੇ ਇਕੱਠੇ ਕੀਤੇ ਸੀ, ਤੁਹਾਡੇ ਹੀ ਹਵਾਲੇ ਦੇ ਵਿੱਚ ਦੋ ਗ੍ਰੰਥ ਤਾਂ ਤਿਆਰ ਹੋ ਚੁੱਕੇ ਸੀਗੇ ਸਤਾਰਾਂ ਸੌ ਪਚਵੰਜਾ ਦੇ ਵਿੱਚ ਹੀ, ਸੰਮਤ ਦੇ ਵਿੱਚ, ਸੋਲਾਂ ਸੌ ਅਠਾਨਵੇਂ ਦੇ ਵਿੱਚ। ਤੇ ਫਿਰ ਤੁਸੀਂ ਇਹ ਦੇਖੋ ਵੀ ਇੱਥੇ ਸਿੱਖਾਂ ਨੇ ਇੱਕ ਜਿਲਦ ਦੇ ਵਿੱਚ ਕਰਨ ਦੀ ਗੱਲ ਕਹੀ, ਮਹਾਰਾਜ ਨੇ ਕਿਹਾ ਨਹੀਂ, ਠੀਕ ਹੈ ਜੀ, ਅਲੱਗ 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 ਹੀ ਰਹਿਣਗੇ। ਇੱਥੇ ਹੁਣ ਤੁਸੀਂ ਮੈਨੂੰ ਦੱਸੋ ਵੀ ਆਪਾਂ ਆਪ ਹੀ ਇਸ ਚੀਜ਼ ਦੇ ਭੰਬਲ ਭੂਸੇ 'ਚ ਪਏ ਪਏ ਆ ਵੀ ਵੀ ਭਾਈ ਮਨੀ ਸਿੰਘ ਜੀ ਨੇ ਕੀਤੇ ਜਾਂ ਪਹਿਲਾਂ ਹੋਏ। ਕਿੰਨੇ ਹੀ ਕਿੰਨੇ ਹੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਸਮੇਂ ਹੀ ਤਿਆਰ ਹੋ ਚੁੱਕੇ ਸੀਗੇ। ਤੇ ਮੇਰੇ ਕੋਲ ਇੱਕ ਪੋਥੀ ਆ ਬਾਬਾ ਦੀਪ ਸਿੰਘ ਜੀ ਦੀ, ਉਹ ਹੈਗੀ ਆ ਮੈਨੂੰ ਲੱਗਦਾ ਸ਼ਾਇਦ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਆ ਪੋਥੀ। ਉਹਦੇ ਵਿੱਚ ਮੈਂ ਤੁਹਾਨੂੰ ਉਹ ਵੀ ਮੈਂ ਸਾਰੇ ਸਕਰੀਨਸ਼ਾਟ ਪਾਉਂਗਾ ਜੀ। ਉਹ ਪੋਥੀ ਸਾਹਿਬ ਉਹ ਪੋਥੀ ਸਾਹਿਬ ਨੇ ਮੇਰੇ ਕੋਲ ਸਾਰੇ, ਮੈਂ ਇੱਥੇ ਨਾਲ ਨਾਲ ਦਿਖਾ ਵੀ ਦੇਵਾਂ ਉਹ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਇਹ ਨਾਲ ਨਾਲ ਸਾਰੇ ਹੀ ਚੱਲਦੇ ਨੇ। ਇਹ ਪੋਥੀ ਸਾਹਿਬ ਦੇ ਮੈਂ ਮੇਰੇ ਕੋਲ ਸਾਰਾ ਉਹ ਪਾਇਆ ਹੋਇਆ ਐਸ ਐਸ ਡੀ ਦੇ ਵਿੱਚ, ਤੇ ਇਹ ਸਾਰੇ ਮੈਂ ਬਾਅਦ ਚ ਸ਼ੇਅਰ ਵੀ ਕਰੂੰਗਾ। ਹੁਣ ਇਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਾਬਾ ਦੀਪ ਸਿੰਘ ਜੀ ਜਿਹੜੇ ਇਹ ਅੱਜ ਇਹਨਾਂ ਨੇ ਗੱਲਬਾਤ ਕਹੀ ਵੀ ਇਹ ਜਾਪ ਸਾਹਿਬ, ਤੇਤੀ ਸਵਈਏ, ਅਕਾਲ ਉਸਤਤ ਤੇ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ, ਸ਼ਾਇਦ ਇੱਕ ਇੱਕ ਦੋ ਬਾਣੀਆਂ ਸ਼ਾਇਦ ਹੋਰ ਕਹੀਆਂ ਹੋਣ। ਤੇ ਇਹਦੇ ਵਿੱਚ ਮੈਂ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੀ ਹੱਥ ਲਿਖਤ ਪੋਥੀ ਦਾ ਤਤਕਰਾ ਤੁਹਾਨੂੰ ਸੁਣਾਉਣਾ ਥੋੜ੍ਹਾ ਜਿਹਾ, ਵੀ ਉਹਨਾਂ ਨੇ ਜਿਹੜੇ ਤਤਕਰੇ ਦੇ ਵਿੱਚ ਜਿਹੜੀਆਂ ਗੁਰਬਾਣੀਆਂ ਨੇ, ਉਹ ਚਲੋ ਮੇਰੇ ਇਹ ਫੋਨ ਦੇ ਵਿੱਚ ਹੋਣਗੀਆਂ, ਮੈਂ ਉਹ ਤੁਹਾਨੂੰ ਬਾਅਦ ਦੇ ਵਿੱਚ ਉਹ ਕਰ ਦੂੰਗਾ। ਉਹਦੇ ਵਿੱਚ ਚੰਡੀ ਦੀ ਵਾਰ, ਚੰਡੀ ਚਰਿੱਤਰ, ਚਰਿੱਤਰੋਪਖਿਆਨ ਚਾਰ ਸੌ ਪੰਜ ਚੌਪਈ ਸਾਹਿਬ ਦੀ ਜਿੱਥੇ ਸਮਾਪਤੀ ਹੁੰਦੀ ਹੈ, ਉੱਥੇ ਤੱਕ ਬਾਬਾ ਦੀਪ ਸਿੰਘ ਜੀ ਦੀ ਉਹ ਪੋਥੀ ਦੇ ਵਿੱਚ ਉਹ ਗੁਰਬਾਣੀ ਬਾਬਾ ਦੀਪ ਸਿੰਘ ਜੀ ਨੇ ਹੱਥ ਲਿਖਤ ਲਿਖੀ ਹੋਈ ਆ। ਉੱਥੇ ਉਹਨਾਂ ਨੇ ਇੱਥੇ ਆ ਕੇ ਇਹਦੀ ਸਮਾਪਤੀ ਕੀਤੀ ਆ, ਜਿੱਥੇ ਲਿਖਿਆ ਹੋਇਆ ਐਂਡ ਤੇ, ਸੰਬਤ ਸਤਰਹ ਸਹਿਸ ਭਣੇਜੈ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਇੱਥੇ ਆ ਕੇ ਇਸ ਪੋਥੀ ਦੇ ਨੌ ਸੌ ਇਕਹੱਤਰ ਅੰਗ ਨੇ, ਠੀਕ ਆ ਜੀ। ਇਹਦੇ ਵਿੱਚ ਸਾਰੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਆ। ਹੁਣ ਆਪਾਂ ਤੁਹਾਡੀ ਹੀ ਗੱਲ ਦੇ ਵਿੱਚੋਂ ਜਿਹੜੀ ਤੁਸੀਂ ਗੱਲਬਾਤ ਕਹੀ ਉਹਦੇ ਵਿੱਚੋਂ ਤੁਸੀਂ ਦੇਖੋ, ਤੁਸੀਂ ਚੰਡੀ ਦੀ ਵਾਰ ਨੂੰ ਨਹੀਂ ਮੰਨਦੇ। ਪ੍ਰਭ ਸ਼ਰਨਦੀਪ ਸਿੰਘ ਜੀ, ਤੁਸੀਂ ਚੰਡੀ ਦੀ ਵਾਰ ਨੂੰ ਨਹੀਂ ਮੰਨਦੇ। ਜਿਹੜਾ ਹਵਾਲਾ ਤੁਸੀਂ ਦਿੱਤਾ ਵਾ ਉਸ ਹੀ ਹਵਾਲੇ 'ਚ ਤੁਸੀਂ ਅਗਲੀ ਤੁਕ ਨਹੀਂ ਪੜ੍ਹੀ, ਤੁਸੀਂ ਉਸ ਹਵਾਲੇ ਦੀ ਅਗਲੀ ਤੁਕ ਨਹੀਂ ਪੜ੍ਹੀ ਜਿੱਥੇ ਸਾਹਿਬ ਬਚਨ ਕੀਤਾ ਆਦ ਗੁਰੂ ਹੈ ਗ੍ਰੰਥ, ਇਹ ਅਸਾਡੀ ਹੈ ਖੇਡ, ਜੁਦਾ ਰਹੇ ਮਨ ਮੰਥ। ਤੁਸੀਂ ਇਹ ਇਹਦਾ ਹਵਾਲਾ ਦੇ ਕੇ ਇਦੋਂ ਅਗਲੀ ਤੁਕ ਸੁਣੋ ਕੀ ਆ, ਆਪਣੇ ਵਾਲੇ ਉਹ ਸਕਰੀਨਸ਼ਾਟ 'ਚ ਦੇਖ ਰਹੇ ਹੋ। ਦੁਸਹਿਰੇ ਦੇ ਦਿਨ ਪੂਜਾ ਸ਼ਸਤਰਨ ਕੀ ਕਰਨ, ਦੁਸਹਿਰੇ ਦੇ ਦਿਨ ਸ਼ਸਤਰਾਂ ਦੀ ਪੂਜਾ ਪੂਜਾ ਹੋਵੇ, ਚੰਡੀ ਪਾਠ ਕੀਤਾ ਰਸਨਾ ਦਾ ਉਚਾਰਨ। ਠੀਕ ਹੈ ਜੀ, ਇੱਥੇ ਚੰਡੀ ਦੀ ਵਾਰ ਦਾ ਹਵਾਲਾ ਤੁਸੀਂ ਤਾਂ ਮੰਨਦੇ ਨਹੀਂ ਹੈਗੇ, ਜਿਹੜੇ ਸਰੋਤਾਂ ਦੇ ਤੁਸੀਂ ਹਵਾਲੇ ਦਿੰਦੇ ਹੋ ਉਹਨਾਂ ਤੋਂ ਤਾਂ ਤੁਸੀਂ ਉਹ ਮੁਨਕਰ ਹੋ। ਧੂਪ ਦੀਪ ਪੁਸ਼ਪ ਬਹੁਤ ਹੋਵੇ ਸੁਗੰਧ, ਕੇਸਰ ਚੰਦਨ ਚੌਰ ਝੁਲੰਤ। ਠੀਕ ਹੈ ਜੀ, ਇਹ ਉਹਦੀ ਅਗਲੀ ਤੁਕ ਆ ਜਿਹੜੇ ਮੈਂ ਤੁਹਾਡੇ ਸਕਰੀਨਸ਼ਾਟ ਲਏ ਹੋਏ ਨੇ, ਉਹਦੀ ਅਗਲੀ ਤੁਕ ਉਹ ਤੁਸੀਂ ਪੜ੍ਹੀ ਨਹੀਂ ਹੈਗੀ। ਤੁਸੀਂ ਆਪ ਚੰਡੀ ਦੀ ਵਾਰ ਨੂੰ ਨਹੀਂ ਮੰਨਿਆ, ਤੁਸੀਂ ਕੋਈ ਉਹਨਾਂ ਦਾ ਹਵਾਲਾ ਨਹੀਂ ਦਿੱਤਾ। ਤੇ ਇੱਥੇ ਤੁਸੀਂ ਅਗਲੀ ਤੁਕ ਦੇ ਵਿੱਚ ਦੇਖੋ ਜਿਨ੍ਹਾਂ ਦੇ ਤੁਸੀਂ ਹਵਾਲੇ, ਫਿਰ ਤੁਸੀਂ ਪੂਰਨ ਤੌਰ ਤੇ ਮੰਨੋ ਨਾ। ਜੇ ਤੁਸੀਂ ਪੂਰਨ ਤੌਰ ਤੇ ਨਹੀਂ ਮੰਨਦੇ, ਤੁਸੀਂ ਅੱਗੇ ਕਹਿੰਦੇ ਹੋ ਵੀ ਕੋਈ ਰਲਗੱਡ ਆ, ਫਿਰ ਪਿਛਲੀ ਕਿਉਂ ਨਹੀਂ ਹੋ ਸਕਦੀ? ਤੁਹਾਡੇ ਮੁਤਾਬਕ ਹੈ ਨਾ, ਮੈਂ ਸਾਡੇ ਮੁਤਾਬਕ ਤਾਂ ਅਸੀਂ ਜੋ ਸਾਡੇ ਮੁਤਾਬਕ ਤਾਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਆ। ਜੋ ਹੁਣ ਦੇਖੋ ਬਾਬਾ ਦੀਪ ਸਿੰਘ ਜੀ ਨੇ ਵੀ ਸਰੂਪ ਲਿਖੇ, ਭਾਈ ਮਨੀ ਸਿੰਘ ਜੀ ਨੇ ਸਰੂਪ ਲਿਖੇ। ਕੱਲ੍ਹ ਨੂੰ ਅੱਜ ਬਾਬਾ ਦੀਪ ਸਿੰਘ ਜੀ ਨੂੰ ਕਹਿ ਰਹੇ ਹੋ, ਕੱਲ੍ਹ ਨੂੰ ਭਾਈ ਮਨੀ ਸਿੰਘ ਜੀ ਨੂੰ, ਵਾਹਿਗੁਰੂ ਜੀ, ਅੱਜ ਭਾਈ ਮਨੀ ਸਿੰਘ ਜੀ ਨੂੰ ਕਹਿ ਰਹੇ ਹੋ, ਕੱਲ੍ਹ ਨੂੰ ਬਾਬਾ ਦੀਪ ਸਿੰਘ ਜੀ ਨੂੰ ਕਹੋਗੇ। ਇਹ ਤਾਂ ਗੱਲ ਵੱਧ, ਨਾਲੇ ਇਸ ਚੀਜ਼ ਦੀ ਕੀ ਲੋੜ ਪੈ ਗਈ ਸੀ ਜੇ ਇੱਕਦਮੇ ਸਾਡੇ ਸ਼ਹੀਦਾਂ ਤੇ, ਉਹ ਵੀ ਐਡੇ ਵੱਡੇ ਸ਼ਹੀਦਾਂ ਤੇ, ਐਡੇ ਵੱਡੇ ਸ਼ਹੀਦਾਂ ਤੇ ਜਿਨ੍ਹਾਂ ਦਾ ਜਦੋਂ ਉਹਨਾਂ ਦਾ ਬੰਦ-ਬੰਦ ਕੱਟਿਆ ਗਿਆ, ਬਾਬਾ ਜਰਨੈਲ ਸਿੰਘ ਜੀ ਦੀ ਰਸਨਾ ਦੇ ਵਚਨ ਨੇ, ਜਦੋਂ ਉਹਨਾਂ ਦੇ ਬੰਦ-ਬੰਦ ਕੱਟਿਆ ਗਿਆ, ਸੋਲਾਂ ਪੌੜੀਆਂ ਦਾ ਸ਼ਾਇਦ ਸ਼ਾਇਦ ਸੋਲਾਂ ਪੌੜੀਆਂ ਦਾ ਪਾਠ ਹੋਇਆ ਸੀਗਾ, ਨਹੀਂ ਸੁਖਮਨੀ ਸਾਹਿਬ ਦਾ, ਸੁਖਮਨੀ ਸਾਹਿਬ ਦੀਆਂ ਅੱਠ ਅਸ਼ਟਪਦੀਆਂ ਦਾ ਪਾਠ ਹੋਇਆ ਸੀ, ਸੋਲਾਂ ਅਸ਼ਟਪਦੀਆਂ ਦਾ ਪਾਠ ਉਹਨਾਂ ਦੇ ਸਾਰੇ ਬੰਦ-ਬੰਦ ਚ ਹੋਇਆ। ਇਹ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਨੇ ਕਥਾ ਦੇ ਵਿੱਚ। ਇਦਾਂ ਦੇ ਸ਼ਹੀਦ ਤੇ, ਇਦਾਂ ਦੇ ਵਿਦਵਾਨ ਤੇ, ਇਦਾਂ ਦੇ ਪੂਰਨ ਬ੍ਰਹਮ ਗਿਆਨੀ ਤੇ ਕਿੰਤੂ ਜਿਨ੍ਹਾਂ ਤੋਂ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇਵਾ ਲੈ ਕੇ ਗੁਰਬਾਣੀ ਲਿਖਾਈ ਹੋਵੇ, ਉਹਨਾਂ ਮਹਾਰਾਜ ਦੇ ਸਭ ਤੋਂ ਨਿਕਟਵਰਤੀ ਸਿੰਘ ਹੋਣ, ਉਹਨਾਂ ਤੇ ਕਿੰਤੂ ਇੱਕ ਇਤਿਹਾਸਕ ਹਵਾਲਿਆਂ ਨੂੰ, ਉਹ ਵੀ ਹਵਾਲੇ ਨਹੀਂ ਰਲਦੇ। ਜਿੱਦਾਂ ਤੁਸੀਂ ਅੱਗੇ ਜਾ ਕੇ ਜਿਹੜੀ ਗੱਲਬਾਤ ਕੀਤੀ ਹੈ, ਅੱਗੇ ਜਾ ਕੇ ਜਿਹੜੀ ਤੁਸੀਂ ਹੋਰ ਉਹ ਉਹਨਾਂ ਦੀ ਸੀਗੇ, ਮੈਨੂੰ ਲੱਗਦਾ ਸ਼ਾਇਦ ਪੰਥ ਪ੍ਰਕਾਸ਼ ਦਾ, ਪੰਥ ਪ੍ਰਕਾਸ਼ ਦੇ ਤੁਸੀਂ ਹਵਾਲਾ ਦਿੱਤਾ, ਠੀਕ ਆ ਜੀ। ਉਹਦੇ ਵਿੱਚ ਉਹਨਾਂ ਨੇ ਤੁਸੀਂ ਉਹਨਾਂ ਦਾ ਕਿੱਥਾ ਵੀ ਉੱਥੇ ਵੀ ਉੱਥੇ ਭਾਈ ਮਨੀ ਸਿੰਘ ਜੀ ਨੇ ਉਹ ਕੀਤੇ ਆ, ਪਰ ਜਿਹੜਾ ਪਹਿਲਾਂ ਵਾਲਾ ਵਾ, ਪਹਿਲਾਂ ਵਾਲੇ ਦੇ ਵਿੱਚ ਤਾਂ ਦੋ ਇਹ ਤੁਹਾਡੇ ਦੋਨੇ ਹਵਾਲੇ ਅਲੱਗ-ਅਲੱਗ ਹੋ ਗਏ। ਸਤਾਰਾਂ ਸੌ ਪਚਵੰਜਾ ਦੇ ਵਿੱਚ ਦੋਹਾਂ ਗ੍ਰੰਥਾਂ ਦੀ ਗੱਲ ਆ ਗਈ ਆ, ਸਤਾਰਾਂ ਸੌ ਪਚਵੰਜਾ ਸੰਮਤ ਦੇ ਵਿੱਚ, ਸੋਲਾਂ ਸੌ ਅਠਾਨਵੇਂ ਚ, ਤੇ ਮੈਂ ਤੁਹਾਨੂੰ ਸਬੂਤ ਵੀ ਦੇਤੇ ਨੇ। ਸੋਲਾਂ ਸੌ ਅਠਾਨਵੇਂ ਚ ਜਦੋਂ ਦੋ ਸਰੂਪਾਂ ਦੀ ਗੱਲ ਆਈ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ, ਉਦੋਂ ਦੇ ਸਰੂਪ ਮੇਰੇ ਕੋਲੇ ਨੇ ਜਿਨ੍ਹਾਂ ਦੀ ਫੋਟੋਗ੍ਰਾਫੀ ਹੋਈ ਆ ਹੱਥ ਲਿਖਤ ਪੁਰਾਤਨ, ਠੀਕ ਹੈ ਜੀ। ਤੇ ਇਦਾਂ ਦੀਆਂ ਚੀਜ਼ਾਂ ਕਰਨ ਦੀ ਸਾਨੂੰ ਕੀ ਲੋੜ ਪੈ ਗਈ ਆ ਵੀ ਜਿਹੜੀ ਆਪਾਂ ਬੈਠ ਕੇ ਚੈਨਲਾਂ ਦੇ ਉੱਤੇ ਪੰਥ ਦੇ ਵਿੱਚ ਸਿਰਫ ਦੋ ਫਾੜ ਵਾਲੀਆਂ ਗੱਲਾਂ ਹੀ ਕਰਨੀਆਂ ਨੇ। ਤੁਹਾਡੀ ਮੱਤ ਨਹੀਂ ਮੰਨਦੀ ਕੋਈ, ਤੁਹਾਨੂੰ ਇਹ ਨਹੀਂ ਕਹਿੰਦਾ ਤੁਸੀਂ ਮੰਨੋ, ਪਰ ਇਹ ਨਾ ਨਾ ਕਰੋ ਵੀ ਇੱਕ ਪੰਥ ਦੇ ਵਿੱਚ ਨਵਾਂ ਹੀ ਬਖੇੜਾ। ਸ਼ਹੀਦ ਭਾਈ ਮਨੀ ਸਿੰਘ ਜੀ ਤੇ ਤੁਸੀਂ ਇਸ ਤਰੀਕੇ ਦੀ ਗੱਲ ਕਰਦੇ ਨੇ ਵੀ ਸਿੱਖਾਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਇਦਾਂ ਦੀਆਂ ਚੀਜ਼ਾਂ ਕਿਸੇ ਸਿੱਖ ਤੋਂ ਆਸ ਨਹੀਂ ਰੱਖੀ ਜਾ ਸਕਦੀ ਜਿੱਦਾਂ ਦੀਆਂ ਉਹ ਕਰ ਗਏ। ਇਹ ਸ਼ਬਦ ਕਿਤੇ ਇਹ ਸ਼ਬਦ ਕਿਤੇ ਛੋਟੇ ਜਿਹੇ ਸ਼ਬਦ ਥੋੜੀ ਨੇ, ਇਹ ਬਹੁਤ ਭਿਆਨਕ ਸ਼ਬਦ ਨੇ ਭਾਈ ਮਨੀ ਸਿੰਘ ਜੀ ਦੇ ਪ੍ਰਤੀ। ਅੱਜ ਵੀ ਤੁਸੀਂ ਇਹ ਗੱਲ ਕਰਦੇ, ਅੱਜ ਵੀ ਤੁਸੀਂ ਜਿਹੜੀ ਗੱਲ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ ਭਾਈ ਮਨੀ ਸਿੰਘ ਜੀ ਤੇ, ਜਿਹੜੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ, ਉਸ ਦੇ ਮੁਤਾਬਕ ਤਾਂ ਭਾਈ ਮਨੀ ਸਿੰਘ ਜੀ ਰਾਮ ਰਾਈਏ ਵਾਲੀ ਲਾਈਨ 'ਚ ਆ ਜਾਣਗੇ। ਉਸ ਦੇ ਮੁਤਾਬਕ ਤੁਸੀਂ ਜਦੋਂ ਤੁਸੀਂ ਗੁਰਬਾਣੀ ਦੀ ਛੇੜਛਾੜ ਦੇ ਇਲਜ਼ਾਮ ਭਾਈ ਮਨੀ ਸਿੰਘ ਜੀ ਤੇ ਲਾਉਂਦੇ ਹੋ, ਜੋ ਤੁਸੀਂ ਉਹ ਅੰਗ ਦੀ ਦਿੱਤੀ ਆ ਉਹ ਕਰਕੇ, ਕਿੰਨਾ ਸਮਾਂ ਹੋ ਗਿਆ, ਬਾਅਦ ਵਿੱਚ ਕਿੰਨਾ ਕੁਝ ਹੋਇਆ ਸਾਡੇ ਨਾਲ, ਕਿੰਨਾ ਕੁਝ ਹੋਇਆ। ਤੁਸੀਂ ਉਸ ਅੰਗ ਦੇ ਕੋਈ ਸਰੋਤ, ਕੋਈ ਹਵਾਲੇ ਕੋਈ ਦਿੱਤੇ ਨੇ? ਕਿਹੜੇ ਸਰੂਪ 'ਚ ਤੁਸੀਂ ਉਹ ਸਕਰੀਨਸ਼ਾਟ ਲਿਆ, ਕਿੱਥੋਂ ਫੋਟੋ ਖਿੱਚੀ ਹੋਈ ਆ, ਨੈੱਟ ਤੋਂ ਕੱਢ ਕੱਢ ਕੇ ਤੁਸੀਂ ਉਹ ਦਿੱਤੀਆਂ ਨੇ ਸਾਰੀਆਂ ਹੀ। ਮੈਂ ਤੁਹਾਡੇ ਹਵਾਲੇ ਦੇ ਨਾਲੇ, ਮੇਰੇ ਕੋਲ ਤਾਂ ਇਹ ਪੋਥੀਆਂ ਹੈ ਨਹੀਂ ਗੀਆਂ, ਮੈਂ ਤਾਂ ਤੁਹਾਡੇ ਹਵਾਲੇ ਦੇ ਅਨੁਸਾਰ ਹੀ ਤੁਹਾਡੇ ਹੀ ਸਕਰੀਨਸ਼ਾਟ ਲੈ ਕੇ ਤੁਹਾਡੇ ਹੀ ਗੱਲਾਂ ਦੇ ਵਿੱਚੋਂ ਗੱਲਾਂ ਕੱਢੀਆਂ ਨੇ ਵੀ ਤੁਹਾਡੀਆਂ ਹੀ ਗੱਲਾਂ ਦੋ ਹੋ ਗਈਆਂ। ਇੱਕ ਜਗ੍ਹਾ ਤੇ ਤੁਸੀਂ ਮੰਨ ਰਹੇ ਹੋ ਵੀ ਦੋ ਗ੍ਰੰਥ ਸਤਾਰਾਂ ਸੌ ਪਚਵੰਜਾ ਸੰਮਤ ਦੇ ਵਿੱਚ ਹੈਗੇ ਸੀ, ਇੱਕ ਜਗ੍ਹਾ ਤੇ ਤੁਸੀਂ ਕਹਿ ਰਹੇ ਹੋ ਵੀ ਇਹ ਭਾਈ ਮਨੀ ਸਿੰਘ ਜੀ ਨੇ ਕੀਤੇ। ਹੁਣ ਦੱਸੋ ਕਿਹੜੀ ਤੁਹਾਡੀ ਮੰਨੀਏ? ਫਿਰ ਤੁਸੀਂ ਗੱਲਬਾਤ ਕੀਤੀ ਕੱਲ੍ਹ ਵਾਲੀ ਚੀਜ਼ ਦੇ ਵਿੱਚ ਬਾਬਾ ਕਰਤਾਰ ਸਿੰਘ ਜੀ ਦੀ, ਵੀ ਤੁਸੀਂ ਕਿਹਾ ਵੀ ਤੁਸੀਂ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬ੍ਰਹਮ ਗਿਆਨੀ ਮੰਨਦੇ ਹੋ। ਜੇ ਤੁਸੀਂ ਮੰਨਦੇ ਹੋ, ਤੁਹਾਨੂੰ ਉਹਨਾਂ ਦੇ ਹਵਾਲੇ ਸੁਣਾ ਦਈਏ ਸ੍ਰੀ ਦਸਮ ਗ੍ਰੰਥ ਸਾਹਿਬ ਦੇ, ਜਿਹਨੇ ਜਿਹੜੀਆਂ ਬਾਣੀਆਂ ਨੂੰ ਤੁਸੀਂ ਨਹੀਂ ਮੰਨਦੇ, ਤੁਹਾਨੂੰ ਉਹਨਾਂ ਦੀ ਕਥਾ ਸੁਣਾ ਦਈਏ ਚੰਡੀ ਦੀ ਵਾਰ ਦੀ ਬਾਬਾ ਗੁਰਬਚਨ। ਫਿਰ ਫਿਰ ਤੁਸੀਂ ਇੱਕ ਪਾਸੇ ਬ੍ਰਹਮ ਗਿਆਨੀ ਕਹਿੰਦੇ ਹੋ, ਫਿਰ ਇੱਕ ਪਾਸੇ ਬ੍ਰਹਮ ਗਿਆਨੀ ਕਹਿੰਦੇ ਹੋ ਤੇ ਇੱਕ ਪਾਸੇ ਕਿੰਤੂ ਪਰੰਤੂ ਵੀ ਕਰਦੇ ਹੋ। ਤੁਸੀਂ ਮੈਨੂੰ ਇੱਕ ਵੀ ਜਗ੍ਹਾ ਤੇ ਦਿਖਾਓ ਜਿੱਥੇ ਬਾਬਾ ਕਰਤਾਰ ਸਿੰਘ ਜੀ ਨੇ ਕਿਹਾ ਹੋਵੇ ਵੱਡੇ ਮਹਾਂਪੁਰਸ਼ਾਂ ਦੇ ਬਾਬਾ ਗੁਰਬਚਨ ਸਿੰਘ ਜੀ ਦੇ ਬਚਨ ਗਲਤ ਸੀਗੇ, ਅਰਥ ਗਲਤ ਸੀਗੇ। ਬਾਬਾ ਗੁਰਬਚਨ ਸਿੰਘ ਜੀ ਤੋਂ ਅਰਥ ਸਿੱਖ ਕੇ ਬਾਬਾ ਕਰਤਾਰ ਸਿੰਘ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ, ਉਹੀ ਅਰਥ ਕੀਤੇ ਨੇ। ਜੇ ਉਹਨਾਂ ਨੇ ਪੋਥੀ ਲਿਖੀ, ਤੁਸੀਂ ਕਹਿੰਦੇ ਹੋ ਪੋਥੀ ਲਿਖੀ ਉਹਨਾਂ ਨੇ, ਅਰਥ ਅਰਥਾਂ ਦੀ ਪੋਥੀ ਲਿਖਦੇ ਤਾਂ ਸੰਗਤਾਂ ਦੇ ਪ੍ਰਚਾਰ ਲਈ ਆ, ਕੀ ਉਹ ਵੱਖਰੇ ਅਰਥ ਨੇ? ਜੋ ਵੱਡੇ ਮਹਾਂਪੁਰਸ਼ਾਂ ਨੇ ਅਰਥ ਕੀਤੇ ਨੇ, ਕੀ ਉਹਨਾਂ ਨੂੰ ਵੱਖਰੇ ਨੇ?
ਇਸ ਕਰਕੇ ਤੁਹਾਡੀ ਅਸਲ ਦੇ ਵਿੱਚ ਕਿਹੜ ਹੈਗੀ ਆ, ਜਿੱਦਾਂ ਤੁਸੀਂ ਸਿੱਧਾ ਟਾਰਗੇਟ ਉਹ ਟਕਸਾਲੀਓ, ਮੈਂ ਟਕਸਾਲੀਆਂ ਨੂੰ ਕਹਿਣਾ ਚਾਹੁੰਦਾ ਹਨਾ ਕਿ ਟਕਸਾਲੀ ਕੋਈ ਪੰਥ ਤੋਂ ਵੱਖਰਾ ਨਹੀਂ, ਸਾਰੇ ਪੰਥ ਦਾ ਹੀ ਹਿੱਸਾ ਨੇ। ਇਸ ਕਰਕੇ ਜਿਹੜੀਆਂ ਆਪਣੀਆਂ ਈਰਖਾਵਾਂ ਨੇ ਆਪਣੀਆਂ ਇਸ ਤਰੀਕੇ ਦੇ ਨਾਲ ਉਹ ਕੱਢਣ ਦੇ ਲਈ ਸ਼ਹੀਦਾਂ ਤੇ ਇਸ ਤਰੀਕੇ ਦੇ ਵਾਰ ਨਾ ਕਰੋ। ਜਿਹੜੀਆਂ ਚੀਜ਼ਾਂ ਤੁਹਾਨੂੰ ਇਤਿਹਾਸ ਦੇ ਵਿੱਚ ਇਸ ਤਰੀਕੇ ਨਾਲ ਲੱਗਦੀਆਂ ਨੇ ਵੀ ਜਿਹੜੇ ਸਾਡੇ ਸਤਿਕਾਰਯੋਗ ਹਸਤੀਆਂ ਹਸਤੀਆਂ ਤੇ ਇਸ ਤਰੀਕੇ ਦੇ ਕਿੰਤੂ ਪਰੰਤੂ ਹੋ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਵਾਚੋ ਵੀ ਇੱਕ ਲਿਖਣ ਵਾਲੇ ਤੇ ਤੁਹਾਨੂੰ ਜ਼ਿਆਦਾ ਵਿਸ਼ਵਾਸ ਹੋ ਗਿਆ, ਜਿਹੜਾ ਜਿਹਨੇ ਇਤਿਹਾਸ ਲਿਖਿਆ ਉਹਦੇ ਤੇ ਤੁਹਾਨੂੰ ਜ਼ਿਆਦਾ ਉਹ ਹੋ ਗਿਆ, ਕਿਤਾਬਾਂ ਵਾਲਿਆਂ ਤੇ ਤੁਹਾਨੂੰ ਜ਼ਿਆਦਾ ਵਿਸ਼ਵਾਸ ਹੋ ਗਿਆ। ਤੇ ਭਾਈ ਮਨੀ ਸਿੰਘ ਜੀ ਉਹਨਾਂ ਦੀ ਕੁਰਬਾਨੀ, ਗੁਰੂ ਪਾਤਸ਼ਾਹ ਜੀ ਦੇ ਨਿਕਟ ਰਹਿਣ ਵਾਲੇ ਸਿੰਘ, ਕੀ ਕੀ ਆਪਾਂ ਨੂੰ ਨਹੀਂ ਪਤਾ ਹੈਗਾ ਵੀ ਵੀ ਉਹ ਇੱਦਾਂ ਕਰ ਸਕਦੇ ਆ? ਸਾਡੇ ਪਿਓ ਤੇ ਕੋਈ ਇਸ ਤਰੀਕੇ ਦੇ ਇਲਜ਼ਾਮ ਲੱਗ ਜਾਵੇ, ਚਾਹੇ ਸਾਡਾ ਪਿਓ ਜਿਉਂਦਾ ਹੋਵੇ ਚਾਹੇ ਚੜ੍ਹਾਈ ਕਰ ਗਿਆ ਹੋਵੇ, ਜੇ ਕਿਉਂਕਿ ਸਾਨੂੰ ਪਤਾ ਹੁੰਦਾ ਉਹਨਾਂ ਦੇ ਸੁਭਾਅ ਦਾ। ਸਾਨੂੰ ਕੋਈ ਅੱਜ ਇਲਜ਼ਾਮ ਲਾਵੇ ਵੀ ਜਦੋਂ ਤੁਸੀਂ ਛੋਟੇ ਹੁੰਦੇ ਸੀ ਜਾਂ ਤੁਸੀਂ ਹੁੰਦੇ ਨਹੀਂ ਸੀ, ਤੇਰੇ ਪਿਓ ਨੇ ਇੱਦਾਂ ਕਰਤਾ ਸੀ, ਸਾਨੂੰ ਨਹੀਂ ਪਤਾ ਹੈਗਾ ਉਹਦੇ ਵਿੱਚ ਵੀ ਉਹਨਾਂ ਦਾ ਕਿੱਦਾਂ ਦਾ ਸੁਭਾਅ ਸੀ, ਉਹ ਕੀ ਕੀਤਾ ਹੋਊਗਾ ਕੀ ਨਹੀਂ ਕੀਤਾ ਹੋਊਗਾ। ਇਹ ਤਾਂ ਹੈਗੀ ਦੁਨਿਆਵੀ ਉਦਾਹਰਣ, ਇਹ ਤਾਂ ਹੈਗੀ ਦੁਨਿਆਵੀ ਗੱਲ। ਪਰ ਭਾਈ ਮਨੀ ਸਿੰਘ ਜੀ ਤੇ ਇਸ ਤਰੀਕੇ ਦੀਆਂ ਕਿੰਤੂ ਪਰੰਤੂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਕੋਈ ਲੋੜ ਕੋਈ ਇਸ ਤਰੀਕੇ ਦੀ ਕੋਈ ਥੋੜ੍ਹੀ ਹੋ ਗਈ ਸੀ, ਜਿਹੜਾ ਤੁਸੀਂ ਆਂਗੋ ਸਕਰੀਨਸ਼ਾਟ ਪਾਇਆ ਯੂਟਿਊਬ ਤੇ ਵੀ ਕੀ ਉਸ ਤਰੀਕੇ ਦੇ ਨਾਲ ਗੁਰੂ ਪਾਤਸ਼ਾਹ ਦੇ ਸਰੂਪ ਛਪਣ ਲੱਗੇ ਨੇ ਵੀ ਤੁਸੀਂ ਸੰਗਤਾਂ ਨੂੰ ਜਾਗਰੂਕ ਕਰਨ ਦੇ ਲਈ ਪਾ ਰਹੇ ਹੋ ਜਾਂ ਇਹ ਕਹਿ ਰਹੇ ਹੋ। ਕਿੱਡੀ ਵੱਡੀ ਤੁਸੀਂ ਇਹ ਗੱਲ ਕਹੀ, ਬਹੁਤ ਹੀ ਜ਼ਿਆਦਾ ਘਟੀਆ ਕਿਸਮ ਦੀ ਇਹ ਤੁਹਾਡੀ ਸ਼ਬਦਾਵਲੀ ਸੀ ਭਾਈ ਮਨੀ ਸਿੰਘ ਜੀ ਦੇ ਪ੍ਰਤੀ, ਜਿਹੜੀ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਤੁਸੀਂ ਕਮ ਸੇ ਕਮ ਅੱਜ ਤੁਸੀਂ ਇਹ ਚੀਜ਼ ਤੁਸੀਂ ਉਹਨਾਂ ਦਾ ਹਵਾਲਾ ਤੁਸੀਂ ਉਹਨਾਂ ਦਾ ਫੇਰ ਦੁਬਾਰਾ ਇਹੀ ਗੱਲ ਕੀਤੀ ਵੀ ਸਤਿਕਾਰਯੋਗ ਮਹਾਨ ਸ਼ਹੀਦ, ਮਹਾਨ ਸ਼ਹੀਦ ਤੁਸੀਂ ਕਿੱਦਾਂ ਕਹਿ ਦੋਗੇ ਜਦੋਂ ਤੁਸੀਂ ਆਪਣੀਆਂ ਗੱਲਾਂ ਕਹੀਆਂ ਹੋਈਆਂ ਸਿੱਧ ਕਰੋਗੇ? ਠੀਕ ਹੈ ਜੀ, ਉਹਨਾਂ ਨੇ ਗੁਰਬਾਣੀ ਨਾਲ ਛੇੜਛਾੜ ਕੀਤੀ ਆ ਤੇ ਫਿਰ ਕਿੱਦਾਂ ਮਹਾਨ ਸ਼ਹੀਦ ਰਹਿ ਜਾਣਗੇ? ਫਿਰ ਤਾਂ ਤੁਸੀਂ ਰਾਮ ਰਾਈਏ ਵਾਲੀ ਜਗ੍ਹਾ ਤੇ ਲਾਈਨ ਦੇ ਵਿੱਚ ਖੜੇ ਕਰ ਰਹੇ ਹੋ ਉਹਨਾਂ ਨੂੰ। ਠੀਕ ਹੈ ਜੀ, ਤੁਸੀਂ ਲਿਖਿਆ ਉਹਨਾਂ ਨੇ ਕੁਝ ਬੋਲਿਆ, ਤੁਸੀਂ ਉਹਨਾਂ ਉਹਨਾਂ ਨੇ ਕੁਝ ਭਾਈ ਮਨੀ ਸਿੰਘ ਜੀ ਬਾਰੇ ਤੁਸੀਂ ਬੋਲਿਆ ਸੀ, ਉਹਨਾਂ ਨੇ ਕੁਝ ਐਸੀਆਂ ਗੱਲਾਂ ਕੀਤੀਆਂ ਹਨ ਜਿਸ ਦੀ ਕਿਸੇ ਸਿੱਖ ਕੋਲੋਂ ਆਸ ਨਹੀਂ ਕੀਤੀ ਜਾ ਸਕਦੀ। ਕੀ ਇਹ ਭੱਦੇ ਸ਼ਬਦ ਨਹੀਂ ਹੈਗੇ ਉਹਨਾਂ ਦੇ ਪ੍ਰਤੀ? ਇੱਕ ਪਾਸੇ ਤੁਸੀਂ ਤਾਂ ਉਹ ਕੰਮ ਕੀਤਾ, ਇੱਕ ਪਾਸੇ ਸਾਨੂੰ ਦੇਤਾ ਮਿੱਠਾ, ਉਹ ਜੀ ਬਹੁਤ ਮਹਾਨ ਸ਼ਹੀਦ ਨੇ, ਇੱਕ ਪਾਸੇ ਦੇਤਾ ਸਾਨੂੰ ਜ਼ਹਿਰ ਵੀ ਜਿੱਦਾਂ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਇੱਦਾਂ ਦੀ ਗੱਲ ਤਾਂ ਕੋਈ ਸਿੱਖ ਕਰ ਹੀ ਨਹੀਂ ਸਕਦਾ ਸੀ ਜਿੱਦਾਂ ਦੀਆਂ ਉਹਨਾਂ ਨੇ ਕੀਤੀਆਂ। ਇਸ ਕਰਕੇ ਜਿਹੜੇ ਤੁਸੀਂ ਦੋ ਹਵਾਲੇ ਉਹਨਾਂ ਦੇ ਪ੍ਰਤੀ ਦਿੱਤੇ ਨੇ, ਉਹ ਦੋਨੇ ਹਵਾਲੇ ਹੀ ਵੱਖਰੇ ਵੱਖਰੇ ਨੇ। ਇਹਨਾਂ ਨੂੰ ਫੇਰ ਦੁਬਾਰਾ ਦੇਖਿਓ, ਸਤਾਰਾਂ ਸੌ ਪਚਵੰਜਾ ਸੰਮਤ ਦੇ ਵਿੱਚ ਦੋਹਾਂ ਗ੍ਰੰਥਾਂ ਦਾ ਜ਼ਿਕਰ ਆਇਆ ਇੱਕ ਕਰਨ ਦਾ, ਤੇ ਮਹਾਰਾਜ ਨੇ ਮਨਾ ਕੀਤਾ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਾਬਰੀ ਨਹੀਂ। ਠੀਕ ਆ ਜੀ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ, ਬਾਅਦ ਬਾਅਦ ਵਾਲੇ ਤੋਂ ਇਹ ਗੱਲ ਕਹਿ ਰਹੇ ਹੋ ਵੀ ਭਾਈ ਮਨੀ ਸਿੰਘ ਜੀ ਨੇ ਗੁਰਬਾਣੀ ਇਕੱਠੀ ਕਰਵਾ ਕੇ, ਕਵੀਆਂ ਨੂੰ ਕਹਿ ਕੇ ਜਾਂ ਕਿਸੇ ਨੂੰ ਕਹਿ ਕੇ ਇਕੱਠੀ ਕਰਵਾ ਕੇ ਫੇਰ ਇੱਕ ਜਿਲਦ 'ਚ ਕਰਾਈ ਹੈ। ਬਾਬਾ ਦੀਪ ਸਿੰਘ ਜੀ ਨੇ ਵੀ ਸਰੂਪ ਲਿਖੇ ਨੇ, ਠੀਕ ਹੈ ਜੀ। ਬਾਬਾ ਦੀਪ ਸਿੰਘ ਜੀ ਦੀ ਪੋਥੀ ਦੀ ਮੈਂ ਤੁਹਾਨੂੰ ਦੱਸਤਾ, ਜਿਹੜੀਆਂ ਬਾਣੀਆਂ ਨੂੰ ਤੁਸੀਂ ਨਹੀਂ ਮੰਨਦੇ ਸ੍ਰੀ ਦਸਮ ਗ੍ਰੰਥ ਸਾਹਿਬ ਦੀਆਂ ਨੂੰ, ਚਰਿੱਤਰੋਪਖਿਆਨ, ਸੰਪੂਰਨ ਚਰਿੱਤਰੋਪਖਿਆਨ ਬਾਬਾ ਦੀਪ ਸਿੰਘ ਜੀ ਦੀ ਹੱਥ ਲਿਖਤ ਪੋਥੀ ਆ। ਜੇ ਕਿਸੇ ਨੂੰ ਚਾਹੀਦੀ ਵੀ ਹੋਈ ਜਦੋਂ ਮਰਜ਼ੀ, ਕਿਉਂਕਿ ਉਹ ਕਾਫੀ ਲੰਬੀਆਂ ਨੇ, ਇੱਦਾਂ WhatsApp 'ਤੇ ਨਹੀਂ ਭੇਜੇ ਜਾਣੀਆਂ, ਕੁਛ ਸਕਰੀਨਸ਼ਾਟ ਜਾਂ ਮੈਂ ਉਹ ਉਹ ਭੇਜ ਸਕਦਾ ਵਾਂ, ਜਾਂ ਕੋਈ ਕਦੇ ਮੇਰੇ ਕੋਲ ਆਇਆ ਕੋਈ ਜਾਂ ਕਦੇ ਮੁਲਾਕਾਤ ਹੋਈ ਦੱਸ ਦਿਓ, ਉਹ ਇੱਕ ਮੈਂ ਐਸ ਐਸ ਡੀ ਦੇ ਵਿੱਚ ਪ੍ਰੋਪਰ ਪਾ ਕੇ ਰੱਖੀਆਂ ਹੋਈਆਂ ਨੇ। ਵੀ ਇਸ ਤਰੀਕੇ ਦੀਆਂ ਬਿਆਨਬਾਜ਼ੀਆਂ ਤੋਂ ਆਪਾਂ ਗੁਰੇਜ਼ ਕਰੀਏ। ਸਮਾਂ ਕਾਫੀ ਜ਼ਿਆਦਾ ਹੋ ਗਿਆ, ਕਿਉਂਕਿ ਅੱਜ ਇਸ ਟਾਈਮ ਬੈਠਣ ਦਾ ਮਨ ਇਹ ਸੀ, ਨੀਂਦ ਨਹੀਂ ਆ ਰਹੀ ਸੀ, ਉਹਨਾਂ ਦੀ ਵੀਡੀਓ ਸੁਣ ਕੇ ਥੋੜ੍ਹਾ ਜਿਹਾ ਦਿਮਾਗ ਹੋ ਗਿਆ ਵੀ ਕਿਸ ਤਰੀਕੇ ਨੂੰ ਕਿਸ ਪਾਸੇ ਨੂੰ ਅਸੀਂ ਚੱਲ ਪਏ ਹਾਂ। ਤੇ ਜਿਹੜੀ ਬਹੁਤ ਹੀ ਜ਼ਿਆਦਾ ਪਹਿਲਾਂ ਤਾਂ ਸੀਗੀਆਂ ਸਾਡੀਆਂ ਆਪਸੀ ਲੜਾਈਆਂ ਧੜੇਬੰਦੀਆਂ ਕਰਕੇ, ਹੁਣ ਅਸੀਂ ਦੇਖੋ ਕਿੱਥੇ ਪਹੁੰਚ ਗਏ ਹਾਂ, ਕਿਹੜੇ ਸ਼ਹੀਦਾਂ ਤੱਕ ਪਹੁੰਚ ਗਏ ਹਾਂ। ਤੇ ਇਹ ਜਿਹੜੀ ਚੀਜ਼ ਆ ਇਹ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਹੁਣ ਤੁਸੀਂ ਹੁਣ ਜਿਹੜੀ ਤੁਸੀਂ ਦੂਜਾ ਹਵਾਲਾ ਦਿੱਤਾ ਸੀ ਉਹਦੇ ਵਿੱਚ ਖੁਦ ਲਿਖਿਆ ਹੋਇਆ, ਦੂਸਰ ਬੀੜ ਦਮਦਮੇ ਭਈ ਦੀਪ ਸਿੰਘ ਸਿੰਘ ਸ਼ਹੀਦ ਰਚਈ। ਬਾਬਾ ਦੀਪ ਸਿੰਘ ਨੇ ਵੀ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਸਰੂਪ ਲਿਖੇ ਨੇ। ਹੁਣ ਬਾਬਾ ਦੀਪ ਸਿੰਘ ਜੀ ਨੂੰ ਵੀ ਕੱਲ੍ਹ ਨੂੰ ਕਹੋਗੇ ਵੀ ਉਹ ਵੀ ਗਲਤ ਸੀਗੇ, ਉਹਨਾਂ ਨੇ ਵੀ ਸਾਰੀ ਗੁਰਬਾਣੀ ਲਿਖੀ ਹੈ, ਸਾਰੇ ਉਹ ਨੇ, ਕਿੰਨੇ ਹੀ ਕਿੰਨੇ ਹੀ ਹਵਾਲੇ ਨੇ, ਕਿੰਨੇ ਹੀ ਹਵਾਲੇ ਨੇ ਜਿਹੜੇ ਮੰਨ ਲਓ ਇੱਕ ਉਹਨਾਂ ਨੇ ਇੱਕ ਵਿਦਵਾਨ ਜੀ ਨੇ ਪਾਈ ਸੀ ਪੋਸਟ, ਉਹਨਾਂ ਦੇ ਵਿੱਚ ਉਹਨਾਂ ਨੇ ਅਨੰਦਪੁਰੀ ਬੀੜ ਦਾ ਵੀ ਹਵਾਲਾ ਦਿੱਤਾ ਜਿਹੜੀ ਸੋਲਾਂ ਸੌ ਛਿਆਨਵੇਂ ਦੇ ਵਿੱਚ ਆ। ਔਰੰਗਾਬਾਦ ਬੀੜ, ਮਾਫ ਕਰਨਾ ਇਹ ਮੈਂ ਭੁੱਲ ਗਿਆ ਸੀ, ਇਹ ਮੈਂ ਆਪ ਖੁਦ ਦਰਸ਼ਨ ਕੀਤੇ ਨੇ ਔਰੰਗਾਬਾਦ, ਭਾਈ ਦਇਆ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੇ, ਉੱਥੇ ਮੈਂ ਖੁਦ ਦਰਸ਼ਨ ਕੀਤੇ ਨੇ ਇਸ ਇਹਨਾਂ ਇਸ ਰੂਪ ਦੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ। ਉਹ ਹੈਗੀ ਆ ਸੋਲਾਂ ਸੌ ਅਠਾਨਵੇਂ ਈਸਵੀ ਦੀ, ਠੀਕ ਹੈ ਜੀ। ਤੇ ਸੋਲਾਂ ਸੌ ਅਠਾਨਵੇਂ ਚ ਬਾਣੀ ਦਸਵੇਂ ਪਾਤਸ਼ਾਹ ਕਾ ਗ੍ਰੰਥ ਬਾਬਾ ਵਿਨੋਦ ਸਿੰਘ ਜੀ। ਇਹ ਕਹਿਣ ਦਾ ਭਾਵ ਸਿਰਫ ਇਹ ਆ ਵੀ ਬਹੁਤ ਨੇ, ਮੈਂ ਪੜ੍ਹ ਕੇ ਤੁਹਾਨੂੰ ਦੱਸਾਂ ਤਾਂ ਬਹੁਤ ਨੇ ਹਵਾਲੇ, ਠੀਕ ਹੈ ਜੀ। ਤੇ ਵੀ ਇਹ ਜਿਹੜੀਆਂ ਚੀਜ਼ਾਂ ਨੇ, ਇਹ ਗੱਲਾਂ ਨੇ, ਇਹਨਾਂ ਦੇ ਵਿੱਚ ਨਾ ਆਪਾਂ ਪਈਏ, ਕਿਉਂ ਅਸੀਂ ਐਡੇ ਜ਼ਿਆਦਾ ਹੀ ਵੱਖਰੇ ਵੱਖਰੇ ਹੋ ਜਾਵਾਂਗੇ ਜਿੱਥੇ ਫਿਰ ਜੁੜਨ ਦੀ ਕੋਈ ਆਸ ਨਹੀਂ ਰਹਿਣੀ। ਤੁਸੀਂ ਆਪ ਖੁਦ ਪੜਚੋਲ ਕਰਕੇ ਦੇਖਿਓ ਵੀ ਇਸ ਮਸਲੇ ਨੂੰ ਛੇੜ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ ਕਿ ਫਾਇਦਾ ਕਰ ਰਹੇ ਹੋ। ਫਾਇਦਾ ਤਾਂ ਮੈਂ ਤੁਹਾਡਾ ਤਾਂ ਸਮਝਾਂ ਵੀ ਤੁਸੀਂ ਜੇ ਤੁਸੀਂ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਉਲਟ ਖੁੱਲ੍ਹ ਕੇ ਬੋਲਣਾ, ਉਹ ਬੋਲੋ ਤੁਸੀਂ, ਤੁਸੀਂ ਨਹੀਂ ਮੰਨਦੇ ਅਸੀਂ ਤੁਹਾਨੂੰ ਧੱਕੇ ਨਾਲ ਮਨਾ ਸਕਦੇ ਹਾਂ, ਪਰ ਕਮ ਸੇ ਕਮ ਇਹਨਾਂ ਸ਼ਹੀਦਾਂ ਦਾ ਸਤਿਕਾਰ ਰੱਖੋ ਤੇ ਜਿਹੜੀ ਜਿਹੜਾ ਆਪਣਾ ਸਭ ਦਾ ਸਤਿਕਾਰ ਬਣਿਆ ਰਹੇ। ਵੀਡੀਓ ਕਾਫੀ ਲੰਬੀ ਹੋ ਗਈ ਹੈ, ਇੱਕ ਮਿੰਟ ਮੈਂ ਹੋਰ ਦੇਖ ਲਵਾਂ ਕੁਛ। ਹਾਂ, ਇੱਕ ਸਰੂਪ ਸਾਡੇ ਨੇੜੇ ਹੀ ਕਪੂਰਗੜ੍ਹ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਸੁਸ਼ੋਭਿਤ ਨੇ, ਮੈਂ ਖੁਦ ਦਰਸ਼ਨ ਕਰਕੇ ਆਇਆ ਉਹਨਾਂ ਦੇ, ਮੇਰੇ ਕੋਲ ਉਹਨਾਂ ਦੀ ਸਾਰੀ ਹੀ ਫੋਟੋਗ੍ਰਾਫੀ ਆ ਉਹਨਾਂ ਸਰੂਪਾਂ ਦੀ ਵੀ। ਇਹ ਇਹ ਉਹ ਸਰੂਪ ਨੇ ਪੁਰਾਤਨ, ਕਾਫੀ ਪੁਰਾਤਨ ਸਰੂਪ ਨੇ ਇਹ ਵੀ। ਜੇ ਕਿਸੇ ਨੂੰ ਦਿਖ ਦਰਸ਼ਨ ਹੁੰਦੇ ਹੋਣ ਤਾਂ ਇੱਥੋਂ ਗੁਰਬਾਣੀ ਸ਼ੁਰੂ ਹੁੰਦੀ ਹੈ ਸ੍ਰੀ ਜਾਪ ਸਾਹਿਬ ਜੀ ਦੀ।
ਇਹ ਪੁਰਾਤਨ ਸਰੂਪ ਨੇ ਜੀ, ਕਾਫੀ ਜ਼ਿਆਦਾ ਪੁਰਾਤਨ ਸਰੂਪ ਨੇ। ਇਹ ਤਾਂ ਬਾਬਾ ਦੀਪ ਸਿੰਘ ਜੀ ਵਾਲੀ ਪੋਥੀ ਆ ਗਈ। ਤੇ ਕਹਿਣ ਦਾ ਭਾਵ ਇਹ ਆ ਵੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਦੇਖੀਏ ਆਪਾਂ ਤੇ ਵਾਚੀਏ ਅਸੀਂ ਕੀ ਕਰ ਰਹੇ ਹਾਂ। ਤੁਸੀਂ ਨਹੀਂ ਮੰਨਦੇ ਉਹ ਤੁਹਾਨੂੰ ਮੁਬਾਰਕ, ਇਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਪਾਤਸ਼ਾਹ ਜੀ ਨੇ, ਦਸੇ ਪਾਤਸ਼ਾਹ ਜੀ ਦੀ ਜੋਤ ਮਹਾਰਾਜ ਨੇ ਗੁਰਤੱਗਦੀ ਬਖਸ਼ੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਦਸ ਰੂਪ ਪ੍ਰਤੱਖ ਰੂਪ ਦੇ ਵਿੱਚ, ਸ਼ਬਦ ਗੁਰੂ ਨਹੀਂ, ਕੱਲੇ ਸ਼ਬਦ ਗੁਰੂ ਨਹੀਂ, ਪ੍ਰਤੱਖ ਰੂਪ ਦੇ ਵਿੱਚ ਦਸ ਪਾਤਸ਼ਾਹੀਆਂ ਜੀ ਸੁਸ਼ੋਭਿਤ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ। ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਆ ਜਿਹੜੀ ਮਹਾਰਾਜ ਨੇ ਰਚੀ ਆ, ਤੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰਨ ਭਰੋਸਾ ਉਹਨਾਂ ਤੇ ਬਣਾਈ ਰੱਖਣ। ਤੁਹਾਡਾ ਦੇਖੋ ਤੁਹਾਡੀ ਆਪਣੀ ਮੱਤ ਆ, ਇਹਦੇ ਤੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਦੇ ਮਸਲੇ ਆਪਾਂ ਨਾ ਚੱਕੀਏ ਜਿਹਦੇ ਤੇ ਅੱਜ ਭਾਈ ਮਨੀ ਸਿੰਘ ਜੀ ਆ ਗਏ, ਕੱਲ੍ਹ ਨੂੰ ਬਾਬਾ ਦੀਪ ਸਿੰਘ ਜੀ ਤੇ ਹੋ ਜਾਊਗਾ, ਪਰਸੋਂ ਨੂੰ ਕਿਸੇ ਤੇ ਹੋ ਜਾਊਗਾ। ਤੁਹਾਡੇ ਮੁਤਾਬਕ ਤੁਹਾਡੇ ਮੁਤਾਬਕ ਜਾਂ ਉਹ ਲਿਖਤਾਂ ਦੇ ਮੁਤਾਬਕ ਭਾਈ ਮਨੀ ਸਿੰਘ ਜੀ ਨੇ ਗਲਤੀ ਕਰਤੀ ਹੈ, ਬਾਬਾ ਦੀਪ ਸਿੰਘ ਜੀ ਉਹਦੇ ਮਗਰ ਲੱਗੇ। ਫਿਰ ਇਹਨਾਂ ਚੀਜ਼ਾਂ ਨੂੰ ਆਪਾਂ ਵਾਚੀਏ, ਇਸ ਤਰੀਕੇ ਦੇ ਕੰਮ ਨਾ ਕਰੀਏ। ਤੁਸੀਂ ਕਿੱਡਾ ਵੱਡਾ ਇਲਜ਼ਾਮ ਲਗਾਇਆ ਇਹਨਾਂ ਸਰੋਤਾਂ ਨੂੰ ਲਾ ਕੇ ਵੀ ਭਾਈ ਮਨੀ ਸਿੰਘ ਜੀ ਨੇ ਕਿਹਾ ਵੀ ਭਗਤ ਗੁਰੂ ਦੇ ਬਰਾਬਰ ਨਹੀਂ ਬੈਠਣ ਦੇਣੇ, ਪਿੱਛੇ ਰੱਖਣੇ ਆ, ਬਰਾਬਰ ਨਹੀਂ ਬੈਠ ਸਕਦੇ, ਭਗਤਾਂ ਦੀ ਜਗ੍ਹਾ ਬਰਾਬਰ ਨਹੀਂ ਹੁੰਦੀ। ਜਦੋਂ ਗੁਰੂ ਪਾਤਸ਼ਾਹ ਜੀ ਨੇ ਭਗਤ ਆਪਣੇ ਬਰਾਬਰ ਬਿਠਾ ਲਏ ਤੇ ਕਿਸ ਦੀ ਹਿਮਾਕਤ ਜਾਂ ਕਿਸ ਦੀ ਹਿੰਮਤ ਹੋ ਸਕਦੀ ਆ ਵੀ ਉਹ ਉਹਨਾਂ ਨੂੰ ਪਰੇ ਕਰ ਦੇਵੇ? ਜੇ ਤੁਸੀਂ ਕਹੋ ਵੀ ਭਾਈ ਮਨੀ ਸਿੰਘ ਜੀ ਨੇ ਇਹ ਕੀਤਾ ਤੇ ਬਿਲਕੁਲ ਨਹੀਂ ਕੀਤਾ ਹੋ ਸਕਦਾ ਕਿ ਸਾਡੀ ਮੱਤ ਨਹੀਂ, ਸਾਡੀ ਬੁੱਧ ਨਹੀਂ। ਇੱਕ ਸਿੱਖ ਭਾਵਨਾ ਵਾਲਾ ਅੱਜ ਦੇ ਸਮੇਂ ਦੇ ਵਿੱਚ ਜਿਹਦਾ ਜੀਵਨ ਬਿਲਕੁਲ ਬਾਹਲਾ ਉੱਚਾ ਸੁੱਚਾ ਵੀ ਨਾ ਹੋਵੇ, ਉਹ ਵੀ ਇਸ ਚੀਜ਼ ਤੋਂ ਡਰੂਗਾ। ਤੁਸੀਂ ਉਹ ਸਿੱਖ ਤੇ ਇਲਜ਼ਾਮ ਲਾਏ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਨਿਕਟ ਰਹੇ ਤੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਨੇ ਜਿਨ੍ਹਾਂ ਨੂੰ ਨਿਵਾਜਿਆ, ਜਿਨ੍ਹਾਂ ਤੋਂ ਗਾਹਾਂ ਅੱਗੇ ਟਕਸਾਲਾਂ ਚਲਾਈਆਂ। ਇਸ ਕਰਕੇ ਇਸ ਚੀਜ਼ ਦਾ ਖਿਆਲ ਕਰੋ। ਤੇ ਜੇ ਕੁਝ ਰਹਿ ਗਿਆ ਹੋਵੇ, ਜਿੰਨੀ ਕੁ ਮੈਂ ਗੱਲ ਕਹੀ ਹੈ, ਮੈਨੂੰ ਮੇਰੇ ਕੋਲੇ ਪੁਖਤਾ ਸਬੂਤ ਨੇ, ਉਹਨਾਂ ਦੇ ਆਧਾਰ ਤੇ ਕਹੀ ਹੈ। ਮੈਂ ਕੋਈ ਵਿਦਵਾਨ ਨਹੀਂ ਹੈਗਾ, ਮੈਂ ਦੁਬਾਰਾ ਫੇਰ ਕਹਿ ਦੇਵਾਂ ਵੀ ਮੈਂ ਕੋਈ ਅਰਥ ਕਰਕੇ ਦੱਸਾਂ ਜਾਂ ਮੈਂ ਕਿਸੇ ਇਤਿਹਾਸਕ ਗ੍ਰੰਥਾਂ ਦੇ ਨਾਮ ਲਵਾਂਗੇ, ਮੇਰੇ ਕੋਲ ਕੋਈ ਵਿੱਦਿਆ ਨਹੀਂ ਹੈਗੀ। ਜਿੰਨੀ ਕੁ ਮੇਰੇ ਕੋਲ ਜਾਣਕਾਰੀ ਸੀ ਉਹ ਤੁਹਾਡੇ ਸਭ ਦੇ ਨਾਲ ਸਾਂਝੀ ਕੀਤੀ ਹੈ। ਤੇ ਦੁੱਖ ਹੋਇਆ ਸੀ ਵੈਸੇ ਲਾਈਵ ਲੋ ਮੈਂ ਬਹੁਤ, ਤੁਹਾਨੂੰ ਪਤਾ ਹੀ ਆ ਵੀ ਕਿਸੇ ਐਸੇ ਮਸਲੇ ਤੇ ਹੋਈਦਾ ਵੀ ਜਿਹੜਾ ਬਾਹਲਾ ਹੀ ਜ਼ਿਆਦਾ ਉਹ ਹੋ ਜਾਵੇ। ਤੇ ਵਿਚਾਰ ਕਰੋ ਇਸ ਚੀਜ਼ ਦੀ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।